ਨੂੰ ਸਰਕਾਰ ਦੇ ਹੱਥ ਖੜੇ ਨੇ। ਸਰਕਾਰ ਨੇ ਤਾਂ ਸਿੱਧੂ ਮੂਸੇਵਾਲਾ ਮਰਾਤਾ, ਸਿਕਿਉਰਿਟੀ ਵਾਪਸ ਲੈ ਕੇ ਸ਼ੋਅ ਕਰਦੀ ਹੈ ਸਰਕਾਰ ਤਾਂ। ਸਰਕਾਰ ਸਰਕੂਰ ਦੇ ਪੱਲੇ ਕੁਛ ਨਹੀਂ। ਇਹ ਲੋਕਾਂ ਨੂੰ ਆਪ ਹੀ ਅਵੇਅਰ ਹੋਣਾ ਪੈਣਾ, ਸਹਿਣਸ਼ੀਲਤਾ ਰੱਖਣੀ ਪੈਣੀ ਆ। ਬਹੁਤੀਆਂ ਗੱਲਾਂ ਵੱਡਿਆਂ ਤੇ ਛੱਡ ਕੇ ਪੰਚਾਇਤੀ ਰੂਪ ਦੇ ਵਿੱਚ ਨਿਬੇੜ ਲੈਣੀਆਂ ਚਾਹੀਦੀਆਂ, ਨਾ ਕਿ ਅਸੀਂ ਇਹ ਫੁਕਰੇ ਬਣੀਏ ਵੀ ਥਾਰ ਮੇਰੇ ਥੱਲੇ ਆ ਤੇ ਡੱਬ 'ਚ ਮੇਰੇ ਪਿਸਟਲ ਲੱਗਿਆ, ਵੀ ਮੈਂ ਸਰਪੰਚ ਨੂੰ ਕੀ ਜਾਣਦਾ, ਮੈਂ ਉੱਥੇ ਫਲਾਣਾ ਲੰਬੜਦਾਰ ਚਾਹੇ 80 ਸਾਲ ਦਾ ਉਹਨੂੰ ਕੀ ਜਾਣਦਾ, 36 ਲੰਬੜਦਾਰ। ਜਦੋਂ ਆਹ ਕਹਿੰਦੇ ਆ ਨਾ ਤੁਸੀਂ ਵੀ 36 ਸਰਪੰਚ ਦੇਖੇ ਨੇ ਇੱਥੇ, ਇਹਦਾ ਮਤਲਬ ਫਿਰ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਇਹਦੇ ਵਿੱਚ ਕਈ ਨਿੱਜੀ ਕਾਰਨ ਜਾਂ ਕਿਸੇ ਨੂੰ ਆਪਾਂ ਕਹਿੰਦੇ ਇੱਕਦਮ ਤਪਦੀ ਭੱਠੀ ਦੇ ਵਿੱਚ ਕਿਸੇ ਨੂੰ ਝੋਕ ਦੇਣਾ, ਉਸ ਪ੍ਰਕਾਰ ਦੇ ਕਈ ਵਾਰ ਕਹਾ ਸੁਣੀ ਇਦਾਂ ਦੀ ਹੋ ਜਾਂਦੀ ਆ ਵੀ ਮਨੁੱਖ ਨੂੰ ਫਿਰ ਜਿਹੜਾ ਸਾਹਮਣੇ ਵਾਲਾ ਹੁੰਦਾ ਅਗਲਾ ਕਹਿੰਦਾ ਵੀ ਯਾਰ ਇਹਦੇ ਨਾਲ ਤਾਂ ਮੈਂ ਮਰ ਜਾਵਾਂ ਜਾਂ ਮੈਂ ਮਾਰ ਦਵਾਂ। ਇਹ ਮੈਨੂੰ ਇਸ ਪ੍ਰਕਾਰ ਦਾ ਜਿਹੜਾ ਹੈਗਾ ਇਹ ਕਤਲ ਨਜ਼ਰ ਆਉਂਦਾ। ਗੱਲ ਦਾ ਹਜੇ ਹੋਰ ਨਿਚੋੜ ਨਿਕਲੇਗਾ, ਹੋ ਸਕਦਾ ਵੀ ਸਿੱਧੀ ਰਾਜਨੀਤਿਕ ਸ਼ੈ ਵੀ ਹੋਵੇ, ਇਹ ਵੀ ਨਿਕਲ ਸਕਦੀ ਹੈ ਗੱਲ। ਉਹ ਅਜੇ ਟੂ ਅਰਲੀ ਟੂ ਸੇ ਹੈਗਾ, ਪਰ ਮੈਨੂੰ ਇਹ ਲੱਗਦਾ ਵੀ ਇਨਵੈਸਟੀਗੇਸ਼ਨ ਸਾਨੂੰ ਹੋਣ ਦੇਣੀ ਚਾਹੀਦੀ ਆ। ਰਾਜਨੀਤਿਕ ਪੱਖ ਮੈਂ ਵੀ ਸਮਝਦਾ ਨਹੀਂ ਹੈਗੇ, ਪਰ ਉਹ ਜੁੜਨਗੇ ਜ਼ਰੂਰ, ਕਿਉਂਕਿ ਜਦੋਂ ਤੁਸੀਂ ਕਿਸੇ ਮੌਜੂਦਾ ਚੁਣੇ ਹੋਏ MLA ਨੂੰ, ਚਾਹੇ ਆਜ਼ਾਦ ਆ ਚਾਹੇ ਉਹ ਵਿਰੋਧੀ ਪਾਰਟੀ ਦਾ, ਇਹ ਤਾਂ ਹੈ ਮੌਜੂਦਾ ਸਰਕਾਰ ਦਾ, ਤੁਸੀਂ ਥੋੜ੍ਹੀ ਬਹੁਤੀ ਵੀ ਥ੍ਰੈਟ ਲੈਂਗੁਏਜ ਯੂਜ਼ ਕਰ ਲਈ ਤਾਂ ਪੁਲਿਸ ਨੂੰ ਜਦੇ ਕੰਨ ਖੜੇ ਹੋ ਜਾਂਦੇ ਵੀ ਜਿਹੜਾ ਅੱਜ ਇਹਨੂੰ ਬੋਲ ਰਿਹਾ, ਕਿਉਂਕਿ ਚੁਣਿਆ ਹੋਇਆ ਨੁਮਾਇੰਦੇ ਨਾਲ ਜੇ ਕੋਈ ਇਸ ਤਰ੍ਹਾਂ ਦਾ ਬਿਹੇਵ ਕਰੇਗਾ, ਉਹ ਕਹਿੰਦਾ ਜੀ ਅਸਲਾ ਜਮ੍ਹਾਂ ਕਰਾਓ, ਕੱਲ੍ਹ ਨੂੰ ਗੋਲੀ ਵੀ ਚੱਲ ਸਕਦੀ ਹੈ ਕਿਤੇ। ਜਿਵੇਂ ਹੁਣ ਅਸਲੇ ਵਾਲੀ ਗੱਲ ਚੱਲੀ ਵੀ ਉਹ ਤਾਂ ਜਮ੍ਹਾਂ ਹੋਇਆ ਹੋਇਆ, ਇਹ ਇੱਕ ਐਂਗਲ ਜੁੜਦਾ। ਕਈ ਵਾਰ ਜਿਹੜੇ ਨੇ ਪੋਲੀਟੀਕਲ ਬੰਦੇ ਕਹਿੰਦੇ ਯਾਰ ਵਿਰੋਧੀ ਪਾਰਟੀ ਦੇ ਜਦੋਂ ਸੱਤਾ 'ਚ ਹੁੰਦੇ ਨੇ ਨਾ ਵੀ ਇਹਦੇ ਹਥਿਆਰ ਜਮ੍ਹਾਂ ਕਰਾਓ, ਇਹਦਾ ਮਤਲਬ ਪੁਲਿਸ ਨੂੰ ਇਸ ਗੱਲ ਦੀ ਸਮਝ ਹੁੰਦੀ ਆ, ਪੁਲਿਸ ਦੇ ਅਫਸਰਾਂ ਨੂੰ ਵੀ ਜਿਹੜੇ ਹਥਿਆਰ ਜਮ੍ਹਾਂ ਹੋ ਗਏ ਦੂਜੇ ਗਰੁੱਪ ਦੇ, ਤਾਂ ਇਹਦਾ ਮਤਲਬ ਕੋਈ ਨਾ ਕੋਈ ਘਟਨਾ ਵਾਪਰਨੇ ਵਾਲੀ ਹੈ, ਜਿਵੇਂ ਇਸ ਘਟਨਾ ਦੇ ਵਿੱਚੋਂ ਨਿਕਲਦੀਆਂ ਨੇ।
ਕੀ ਜੇ ਸੁਖਵਿੰਦਰ ਕੋਲੇ ਉਸ ਵੇਲੇ ਅਸਲਾ ਹੁੰਦਾ, ਉਹ ਤੇ ਹਮਲਾ ਨਹੀਂ ਸੀ ਹੋ ਸਕਦਾ? ਇਹ ਇੰਨੀ ਕੁ ਗੱਲ ਤਾਂ ਪੱਕੀ।
ਇਹ ਇੱਥੇ ਤਾਂ ਸਰਕਾਰ ਦਾ ਫੇਲੀਅਰ ਹੈ ਨਾ। ਮੈਂ ਦੇਖਿਆ ਜਿਹੜੇ ਪੁਲਿਸ ਅਫਸਰ ਨੇ ਨਾ, ਉਹ ਕਰਨ ਕੀ ਯਾਰ, ਪੋਲੀਟੀਕਲ ਧੱਕੇ ਚੜੇ ਹੋਏ ਨੇ। ਜਾਂ ਤਾਂ ਫਿਰ ਤੁਸੀਂ ਦੋਨੇ ਤਰ੍ਹਾਂ ਦਾ ਜਮ੍ਹਾਂ ਕਰਾ ਲਓ ਜਾਂ ਦੋਨੇ ਤਰ੍ਹਾਂ ਨੂੰ ਇਸ਼ੂ ਕਰ ਦਿਓ। ਫਿਰ ਇੱਕ ਡਰ ਬਣਿਆ ਰਹਿੰਦਾ ਵੀ ਬਾਈ ਜੇ ਮੈਂ ਗੋਲੀ ਚਲਾਈ ਨਾ ਤਾਂ ਸਾਹਮਣੇ ਵੀ ਚੱਲੂਗੀ। ਜਦ ਅਗਲੇ ਨੂੰ ਪਤਾ ਯਾਰ ਸਾਹਮਣੇ ਵਾਲਾ ਨਿਹੱਥਾ, ਵੱਧ ਤੋਂ ਵੱਧ ਇੱਟ ਮਾਰੂ ਚੱਕ ਕੇ, ਇੱਟ ਨਾਲ ਬੰਦਾ ਥੋੜਾ ਮਰਦਾ, ਬੰਦਾ ਇੱਧਰ ਉੱਧਰ ਹੋ ਜਾਂਦਾ, ਇੱਟ ਦਾ ਸਪੀਡ ਹੀ ਨਹੀਂ ਬਣਦੀ ਉਹ। ਤੇ ਜਦੋਂ ਨੇੜਿਓਂ ਰੱਖ ਕੇ ਅਗਲੇ ਨੇ ਸਿਰ 'ਚ ਮਾਰੀ ਗੋਲੀ ਤੇ ਉਹਨੂੰ ਰੋਕਣੇ ਵਾਲਾ ਹੀ ਕੋਈ ਨਹੀਂ।
ਇਹਨਾਂ ਸਿਆਸੀ ਪਾਰਟੀਆਂ ਬਾਰੇ ਕੀ ਕਹੋਗੇ ਤੁਸੀਂ, ਮਤਲਬ ਜਿਹੜੇ ਕਹਿੰਦੇ ਗੈਂਗਲੈਂਡ ਬਣਾਤਾ?
ਸਿਆਸੀ ਬੰਦਿਆਂ ਨੇ ਬੋਲਣਾ ਹੀ ਹੁੰਦਾ, ਉਹਨਾਂ ਦਾ ਕੰਮ ਤਾਂ ਇਹ ਆ ਵੀ ਤੇ ਉਹਨਾਂ ਨੇ ਮਾਪੇ ਤੈਨੂੰ ਘੱਟ ਰੋਣਗੇ, ਬਹੁਤੇ ਰੋਣਗੇ ਜਿਹੜੇ ਕਹਾਣਾ ਵੀ ਸਿਆਸੀ ਬੰਦੇ, ਮੈਂ ਤਾਂ ਹੁਣ ਕਹਿ ਦਿੰਦਾ ਉਹ ਸ਼ਬਦ ਤਾਂ ਕੋਈ ਹੋਰ ਸੀਗਾ, ਇਹ ਜ਼ਿਆਦਾ ਰੋਣਾ ਪਿੱਟਣਾ ਪਾਉਂਦੇ ਨੇ। ਹਜੇ ਪਰਿਵਾਰ ਨੂੰ ਅਸਲੀਅਤ ਦੀ ਗੱਲ ਦਾ ਪਤਾ ਹੁੰਦਾ। ਇਸ ਕਰਕੇ ਇਹਨਾਂ ਨੇ ਤਾਂ ਕਲੇਸ਼ ਜਿਹੜਾ ਹੈਗਾ ਉਹਦੇ ਚੋਂ ਆਪਣੀਆਂ ਸਿਆਸੀ ਰੋਟੀਆਂ, ਕਿਸੇ ਦਾ ਪੁੱਤ ਚਲੇ ਗਿਆ, ਕਿਸੇ ਦਾ ਪਿਓ ਚਲੇ ਗਿਆ, ਕਿਸੇ ਦਾ ਘਰ ਵਾਲਾ ਚਲੇ ਗਿਆ, ਉਹ ਲਿਆਓ ਵਾਪਸ, ਉਹਨੂੰ ਕੰਪਨਸੇਟ ਕਰੋ, ਫਿਰ ਤਾਂ ਤੁਸੀਂ ਹੈਗੇ ਆ ਵਿਜ਼ਨ ਵਾਲੇ ਲੀਡਰ। ਨਹੀਂ ਤਾਂ ਬਾਈ ਜੀ ਡਫਰਾਂ ਦੀ ਡਫਲੀ ਆ, ਵਜਾਈ ਜਾਓ, ਨੱਚੀ ਜਾਓ ਝਾਂਜਰਾਂ ਪਾ ਕੇ, ਕੋਈ ਗੱਲ ਨਹੀਂ, ਲੋਕ ਸਭ ਜਾਣਦੇ ਨੇ, ਤੁਹਾਡਾ ਵੀ ਲੋਕਾਂ ਨੇ ਦੇਖਿਆ ਵੀ ਕੀ ਕਰਦੇ ਰਹੇ ਆ ਤੁਸੀਂ।
ਇਹ ਪੋਲੀਟੀਕਲ ਬੰਦਿਆਂ ਨੂੰ ਸੋਚਣਾ ਪਏਗਾ ਵੀ ਜੇ ਦੂਜੇ ਦੇ ਘਰ ਅੱਗ ਬਾਲੋਗੇ ਨਾ ਤਾਂ ਤੁਹਾਡੇ ਪੈਰ ਵੀ ਮਚਾਏਗੀ। ਸ਼ਾਇਦ ਤਾਂ ਸ਼ਾਹੀ ਹੁੰਦੀ ਆ, ਮੈਂ ਬਹੁਤ ਕੇਸਾਂ ਦੇ ਵਿੱਚ ਇਸ ਪ੍ਰਕਾਰ ਦੇਖਿਆ, ਪਰ ਇਹ ਜਿਹੜੀ ਅੱਗ ਆ ਨਾ, ਜੇ ਕਿਸੇ ਦਾ ਘਰ ਸੁੰਨਾ ਕਰੋਗੇ ਤਾਂ ਬਚੋਗੇ ਤੁਸੀਂ ਵੀ ਨਹੀਂ। ਇਹ ਮੇਰੀ ਨੌਜਵਾਨਾਂ ਨੂੰ ਵੀ ਅਪੀਲ ਆ ਵੀ ਯਾਰ ਇਸ ਰਾਹ ਦੇ ਉੱਤੇ ਨਾ ਤੁਰੋ। ਕਿਸੇ ਦੇ ਗੋਲੀ ਮਾਰਨ ਤੋਂ ਪਹਿਲਾਂ ਤੁਸੀਂ ਇਹ ਸੋਚ ਕੇ ਵੇਖੋ, ਤੁਹਾਨੂੰ ਕਿਸੇ ਦੀ ਸ਼ਹਿ ਵੀ ਆ ਜਾਂ ਕਿਸੇ ਦੇ ਕਹੇ ਤੇ ਜਿਹੜੇ ਸੁਪਾਰੀ ਲੈ ਕੇ ਵੀ ਕੰਮ ਕਰਦੇ ਆ, ਵੀ ਯਾਰ ਤੁਸੀਂ ਬੰਦਾ ਪੈਦਾ ਕਰ ਸਕਦੇ ਹੋ ਓਡਾ, ਤੁਹਾਡੇ ਸਮਰੱਥਾ ਹੈਗੀ ਵੀ ਓਡਾ ਬੰਦਾ ਪੈਦਾ ਕਰਕੇ ਦੇ ਦੋਗੇ, ਉਹਦੇ ਹਾਲਾਤ, ਸਮਾਜਿਕ ਹਾਲਾਤ ਪਿੱਛੋਂ ਕੀ ਹੋਣਗੇ। ਇਸ ਕਰਕੇ ਪੰਜਾਬ ਦੇ ਵਿੱਚ ਮੈਂ ਉਤਸ਼ਾਹ ਬਹੁਤ ਆ, ਐਨਰਜੀ ਬਹੁਤ ਆ, ਪਰ ਜਿਹੜੀ ਪੇਸ਼ੈਂਸ ਆ ਉਹ ਕਿਤੇ ਨਾ ਕਿਤੇ ਮੈਨੂੰ ਮਾਈਨਸ ਹੁੰਦੀ ਦਿਖੀ ਆ। ਉਹਦਾ ਜਦੋਂ ਪੇਸ਼ੈਂਸ ਮਨਫੀ ਹੋਵੇਗੀ ਨਾ ਕਿਤੋਂ, ਤਾਂ ਫਿਰ ਜਿਹੜੇ ਹੈਗੀਆਂ ਇਨਸਾਨੀ ਕਦਰਾਂ ਕੀਮਤਾਂ ਖੋ ਜਾਂਦੀਆਂ ਨੇ ਤੇ ਜਿਹੜੇ ਆ ਕਤਲਾਂ ਦੇ ਰਾਹ ਨਿਕਲਦੇ ਨੇ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ Gagandeep Rattol. ਬੀਤੇ ਦਿਨੀ ਪਿੰਡ ਸਹਿਣਾ ਦੇ ਵਿੱਚ ਇੱਕ ਕਤਲ ਹੁੰਦਾ, ਉੱਥੋਂ ਦੀ ਸਾਬਕਾ ਸਰਪੰਚ ਮਲਕੀਤ ਕੌਰ ਦੇ ਬੇਟੇ Sukhwinder Singh ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉਸ ਦੇ ਵੱਖ-ਵੱਖ ਐਂਗਲ ਲੋਕ ਅੰਦਾਜ਼ੇ ਲਾਉਂਦੇ ਨੇ, ਕਿਆਸਰਾਈਆਂ ਲੱਗਦੀਆਂ ਨੇ, ਕੋਈ ਪੈਸਿਆਂ ਦਾ ਲੈਣ ਦੇਣ ਕਹਿੰਦਾ, ਪਰ ਕੁਛ ਕੁ ਧਿਰਾਂ ਨੇ ਇਸ ਮਸਲੇ ਨੂੰ ਰਾਜਨੀਤਿਕ ਬਣਾਇਆ। ਇੱਕ ਐਮਐਲਏ ਦੇ ਨਾਲ ਜੋ ਉਹਨਾਂ ਦੀ ਝੜਪ ਹੋਈ ਸੀ, ਜੋ ਕਹਾਸੁਣੀ ਹੋਈ ਸੀ, ਉਹ ਐਂਗਲ ਦਿੱਤੇ ਗਏ। ਪਰ ਇਸ ਮਸਲੇ ਦੇ ਪਿੱਛੇ ਅਸਲ ਦੇ ਵਿੱਚ ਜਦੋਂ ਤੱਕ ਕੋਈ ਅਸਲ ਗੱਲ ਸਾਹਮਣੇ ਨਹੀਂ ਆਉਂਦੀ, ਉਦੋਂ ਤੱਕ ਲੱਗਦਾ ਕੀ ਹੈ, ਕੀ ਹੋ ਸਕਦਾ? ਤਾਂ ਪੰਜਾਬ ਦੇ ਜਿਹੜੇ ਚਿੰਤਕ ਨੇ ਜਾਂ ਜਿਹੜੀ ਇਸ ਮਸਲਿਆਂ ਤੇ ਲੋਕ ਸਮਝ ਰੱਖਣ ਵਾਲੇ ਨੇ, ਉਹ ਕੀ ਸੋਚਦੇ ਨੇ? ਤਾਂ ਮੇਰੇ ਨਾਲ ਲਾਲੀ ਬਾਈ ਨੇ, Tarlochan Singh lali ਜੀ ਫਤਿਹਗੜ੍ਹ ਸਾਹਿਬ ਤੋਂ, ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ ਕਿ ਅਸਲ 'ਚ ਉਹਨਾਂ ਨੂੰ ਇਸ ਮਸਲੇ ਦਾ ਕੀ ਲੱਗਦਾ, ਕਿਉਂਕਿ ਜਿਹੜਾ ਪੋਲੀਟੀਕਲ ਐਂਗਲ ਦਿੱਤਾ ਜਾ ਰਿਹਾ ਕਿ ਉਹ ਹੋ ਸਕਦਾ ਜਾਂ ਹੋਰ ਜਿਹੜੀ ਪੈਸੇ ਦਾ ਰੌਲਾ ਜਾਂ ਪਰਿਵਾਰ ਨੂੰ ਕੋਈ ਮੰਦਾ ਚੰਗਾ ਬੋਲਣ ਨੂੰ ਲੈ ਕੇ ਕੋਈ ਘਟਨਾ ਹੋਈ ਸੀ। ਕਈ ਐਂਗਲ ਇਸ ਮਸਲੇ ਦੇ ਸਾਹਮਣੇ ਆ ਰਹੇ ਨੇ, ਪਰ ਹੋ ਕੀ ਸਕਦਾ, ਕੀ ਸੰਭਾਵਨਾਵਾਂ ਨੇ, ਕਿਉਂਕਿ ਇਸ ਮਸਲੇ ਤੇ ਰਾਜਨੀਤੀ ਬਹੁਤ ਹੋ ਰਹੀ ਹੈ। ਲਾਲੀ ਬਾਈ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਲਾਲੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛੂੰਗਾ ਕਿ ਜੋ ਮੰਦਭਾਗੀ ਜਿਹੜੀ ਘਟਨਾ ਹੋਈ ਆ, ਵੱਖ-ਵੱਖ ਐਂਗਲ ਉਹਦੇ ਦਿੱਤੇ ਜਾ ਰਹੇ ਨੇ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਪੋਲੀਟੀਕਲੀ ਤੁਸੀਂ ਚੀਜ਼ਾਂ ਨੂੰ ਸਮਝਦੇ ਹੋਗੇ?
ਦੇਖੋ, ਮੈਨੂੰ ਇਹ ਲੱਗਦਾ ਕਈ ਵਾਰ ਨਾ ਤੁਹਾਡਾ ਕਿਸੇ ਗੱਲ ਦੇ ਵਿੱਚ ਮਸ਼ਹੂਰ ਹੋ ਜਾਣਾ ਵੀ ਦੁਖਾਂਤ ਬਣ ਜਾਂਦਾ। ਇਹ ਮਰਡਰ ਜਿਹੜਾ ਹਾਈਲਾਈਟ ਇਸ ਕਰਕੇ ਜ਼ਿਆਦਾ ਹੋ ਗਿਆ ਕਿਉਂਕਿ ਇਹ ਉਹੀ ਸ਼ਖਸ ਸੀਗਾ Sukhwinder Singh ਕਲਕੱਤਾ, ਜਿਹਦੀ ਮੌਜੂਦਾ ਐਮਐਲਏ ਉੱਗੋ ਜਿਹੜਾ ਹੈਗਾ ਲਵ ਸਿੰਘ ਉਗੋਕੇ, ਉਹਦੇ ਨਾਲ ਕਹਾ ਸੁਣੀ ਇੱਕ ਮਸਲੇ ਤੇ ਹੋਈ ਸੀ। ਉਹਨੇ ਸ਼ਬਦ ਵੀ ਮਾੜੇ ਵਰਤੇ ਤੇ ਗਾਂਹ ਇਹਨੇ ਵੀ ਰਿਐਕਟ ਕੀਤਾ। ਕਈ ਵਾਰ ਜਦੋਂ ਬੰਦਾ ਥੋੜ੍ਹਾ ਜਿਹਾ ਅਗਰੈਸਿਵ ਹੋਵੇ ਤਾਂ ਉਹਦੀ ਇਹ ਸਮਾਜਿਕ ਵਰਤਾਰਾ ਹੀ ਆ ਵੀ ਉਹ ਹੋਰ ਜਗ੍ਹਾ ਵੀ ਇੱਦਾਂ ਹੀ ਰਿਐਕਟ ਕਰਦਾ। ਜਦੋਂ ਐਮਐਲਏ ਸਾਹਿਬ ਜਿਹੜੇ ਉਦੋਂ ਮੌਜੂਦਾ ਅੱਜ ਦੇ ਸੀ, ਉਹਨਾਂ ਦੇ ਸਾਹਮਣੇ ਰਿਐਕਟ ਕੀਤਾ ਤਾਂ ਮੈਨੂੰ ਲੱਗਦਾ ਕਈ ਵਾਰ ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ ਫਿਰ ਬੰਦੇ ਦਾ ਕੌਨਫੀਡੈਂਸ ਲੈਵਲ ਜਿਹੜਾ ਹੈਗਾ ਬਿਲਡ ਹੋ ਜਾਂਦਾ, ਉਹ ਫਿਰ ਇਸ ਤਰ੍ਹਾਂ ਹੀ ਕਰਦਾ। ਸਰਪੰਚ ਵੀ ਰਿਹਾ ਉਹ, ਪਰ ਮੈਨੂੰ ਇਹ ਲੱਗਦਾ ਵੀ ਰਾਜਨੀਤਿਕ ਐਂਗਲ ਓਨਾ ਇਸ ਕੇਸ ਦੇ ਵਿੱਚ ਮੈਨੂੰ ਮਾਇਨੇ ਰੱਖਦਾ ਨਜ਼ਰ ਨਹੀਂ ਆਉਂਦਾ, ਕਿਉਂਕਿ ਬੰਦੇ ਪਛਾਣੇ ਗਏ ਨੇ, ਬੰਦੇ ਟਰੇਸ ਹੋ ਗਏ ਨੇ। ਇਹਦੇ ਵਿੱਚ ਕਈ ਨਿੱਜੀ ਕਾਰਨ ਜਾਂ ਕਿਸੇ ਨੂੰ ਆਪਾਂ ਕਹਿੰਦੇ ਇੱਕਦਮ ਭੜਦੀ ਜਿਹੜੀ ਤਪਦੀ ਭੱਠੀ ਦੇ ਵਿੱਚ ਕਿਸੇ ਨੂੰ ਝੋਕ ਦੇਣਾ, ਉਸ ਪ੍ਰਕਾਰ ਦੇ ਕਈ ਵਾਰ ਕਹਾ ਸੁਣੀ ਇੱਦਾਂ ਦੀ ਹੋ ਜਾਂਦੀ ਆ ਵੀ ਮਨੁੱਖ ਨੂੰ ਫਿਰ ਜਿਹੜਾ ਸਾਹਮਣੇ ਵਾਲਾ ਹੁੰਦਾ ਅਗਲਾ ਕਹਿੰਦਾ ਵੀ ਯਾਰ ਇਹਦੇ ਨਾਲ ਤਾਂ ਮੈਂ ਮਰ ਜਾਵਾਂ ਜਾਂ ਮੈਂ ਮਾਰ ਦੇਵਾਂ। ਇਹ ਮੈਨੂੰ ਇਸ ਪ੍ਰਕਾਰ ਦਾ ਜਿਹੜਾ ਹੈਗਾ ਇਹ ਕਤਲ ਨਜ਼ਰ ਆਉਂਦਾ। ਇਹ ਆਰਗੇਨਾਈਜ਼ ਨਹੀਂ ਸੀਗਾ। ਹੋ ਸਕਦਾ ਉਹਨਾਂ ਦੇ ਦਿਮਾਗ 'ਚ ਰੰਜਿਸ਼ ਹੋਵੇ, ਪਰ ਜਦੋਂ ਕਤਲ ਦਾ ਵਾਕਿਆ ਹੁੰਦਾ ਜਿਹੜਾ ਬਕੂਆ ਜਿਸ ਸਮੇਂ ਦਾ, ਉਸ ਸਮੇਂ ਮੈਨੂੰ ਲੱਗਦਾ ਵੀ ਕੁਦਰਤੀ ਜਿਵੇਂ ਬੰਦੇ ਇਕੱਠੇ ਹੋ ਜਾਂਦੇ ਨੇ, ਔਰ ਕਈ ਵਾਰ ਗੱਲ ਅਗਲਾ ਕਹਿੰਦਾ ਵੀ ਤੂੰ ਐਂ ਕਿਹਾ ਸੀ, ਉਹ ਤੂੰ ਐਂ ਕਿਹਾ ਸੀ, ਤੇ ਗੱਲ ਹੋਰ ਹੁੰਦੀ ਹੈ ਤੇ ਗੱਲ ਕਿਸੇ ਪਾਸੇ ਹੋਰ ਨਿਕਲ ਜਾਂਦੀ ਹੈ, ਤੇ ਫਿਰ ਅਖੀਰ ਨੂੰ ਹਾਲਾਤ ਇਹ ਬਣ ਜਾਂਦੇ ਨੇ ਵੀ ਯਾਰ ਇਹ ਮਾਰਨਾ ਪਊਗਾ, ਹੁਣ ਤਾਂ ਇੱਥੇ ਤੱਕ ਆ ਗਿਆ। ਕਈ ਵਾਰ ਬੰਦੇ ਕੋਈ ਗੱਲ ਇੱਦਾਂ ਦੀ ਬੋਲ ਦਿੰਦੇ ਨੇ ਜਾਂ ਤੁਹਾਡੀ ਫੈਮਿਲੀ ਪ੍ਰਤੀ, ਤੁਹਾਡੇ ਪਰਿਵਾਰ ਪ੍ਰਤੀ, ਕਿਉਂਕਿ ਪੰਜਾਬ ਦਾ ਸੱਭਿਆਚਾਰ ਵੀ ਥੋੜ੍ਹਾ ਜਿਹਾ ਡਿਫਰੈਂਟ ਹੈਗਾ, ਇਸ ਕਰਕੇ ਐਂਗਲ ਨੂੰ ਖਾਸ ਕਰਕੇ ਇਸ ਕਤਲ ਕਿਸ ਪ੍ਰਕਾਰ ਹੋਇਆ, ਸਮੇਂ 'ਤੇ ਸਥਿਤੀ ਕੀ ਸੀ, ਇਹ ਅਜੇ ਤੱਕ ਮੈਨੂੰ ਥੋੜ੍ਹਾ ਜਿਹਾ ਲੱਗਦਾ ਵੀ ਇਹਦੇ ਵਿੱਚ ਰਾਜਨੀਤਿਕ ਵਿਸ਼ਾ ਇੰਨਾ ਇਨਵੋਲਵ ਨਹੀਂ ਰਿਹਾ। ਇਸ ਕਰਕੇ ਨਿੱਜੀ ਕਾਰਨ ਇਹ 'ਚ ਜ਼ਿਆਦਾ ਮੈਨੂੰ ਭਾਰੂ ਨਜ਼ਰ ਆਉਂਦੇ ਨੇ।
ਅੱਛਾ ਵੀ, ਨਿੱਜੀ ਕਾਰਨਾਂ ਦੇ ਵਿੱਚ ਇਹ ਵੀ ਆ ਕਿ ਇੱਕ ਤਾਂ ਪੈਸੇ ਦਾ ਲੈਣ ਦੇਣ ਜਿਹੜਾ ਉਹ ਦੱਸਿਆ ਜਾ ਰਿਹਾ, ਤੇ ਦੂਜਾ ਇਹ ਕਿ ਸ਼ਾਇਦ ਉਹਦੇ ਪਰਿਵਾਰ ਬਾਰੇ ਕੋਈ ਮਾੜੇ ਚੰਗੇ ਸ਼ਬਦ ਬੋਲੇ ਹੋਣ। ਆਪਾਂ ਫਿਰ ਕਹਿੰਦੇ ਆ ਵੀ ਯਾਰ ਕਿਸੇ ਵੀ ਚੀਜ਼ ਦੀ, ਚਾਹੇ ਕੋਈ ਪੈਸਿਆਂ ਦਾ ਵੀ ਹੋਵੇ, ਉਹ ਵੀ ਮਸਲਾ ਬੈਠ ਕੇ ਸੁਲਝ ਜਾਂਦਾ, ਕਿਸੇ ਨੂੰ ਬੋਲਿਆ ਗਿਆ ਵੀ ਹੋਵੇ ਉਹ ਵੀ ਮਸਲਾ ਕੀ ਆ, ਮਾਫੀ ਮੰਗਾਈ ਜਾ ਸਕਦੀ ਆ, ਬੰਦੇ ਨੂੰ ਝਿੜਕਿਆ ਜਾ ਸਕਦਾ, ਹੋਰ ਤਰੀਕੇ ਦੇ ਬਥੇਰੇ ਆਪਾਂ ਬੈਠ ਕੇ ਚਾਰ ਬੰਦਿਆਂ ਦੇ ਵਿੱਚ ਮਸਲੇ ਹੱਲ ਕਰ ਲੈਂਦੇ ਆ, ਔਰ ਕਤਲ ਤਾਂ ਕਿਸੇ ਵੀ ਮਸਲੇ ਦਾ ਹੱਲ ਨਹੀਂ। ਪਰ ਮੈਂ ਜਿਵੇਂ ਕਹਿ ਰਿਹਾ ਕਿ ਦੋ ਚੀਜ਼ਾਂ ਜ਼ਿਆਦਾ ਤੇ ਭਾਰੂ ਲੱਗਦੀਆਂ ਨੇ, ਇੱਕ ਤਾਂ ਪੈਸਿਆਂ ਦਾ ਲੈਣ ਦੇਣ, ਇੱਕ ਉਹ ਕਿ ਇੰਨੀ ਕੁ ਗੱਲ ਤੋਂ ਕੋਈ ਬੰਦਾ ਇਸ ਹੱਦ ਤੱਕ ਪਹੁੰਚ ਜਾਂਦਾ ਕਤਲ ਕਰਨ ਤੇ।
ਅਸਲ ਦੇ ਵਿੱਚ ਇਹ ਵਰਤਾਰਾ ਪਿਛਲੇ 15-20 ਸਾਲ ਤੋਂ ਜਿਹੜੀ ਪੇਸ਼ੈਂਸ ਆ ਨਾ, ਖਾਸ ਕਰਕੇ ਜਿਹੜਾ ਸਾਡਾ ਯੰਗ ਬਲੱਡ ਆ, ਉਹਨੇ ਖੋਹ ਲਈ ਆ ਬਿਲਕੁਲ ਇਹ, ਤੇ ਰਿਐਕਟ ਕਰਨ ਲੱਗਿਆ ਉਹ ਬਾਹਲਾ ਟਾਈਮ ਨਹੀਂ ਲਾਉਂਦਾ, ਲੰਬਾ ਨਹੀਂ ਸੋਚਦਾ ਗੱਲਾਂ ਨੂੰ। ਇਹ ਉਸੇ ਦਾ ਨਤੀਜਾ ਜਿਹੜੇ ਠਾਹ ਠਾਹ ਕਤਲ ਪੰਜਾਬ ਦੇ ਵਿੱਚ ਹੋ ਰਹੇ ਨੇ, ਕਦੇ ਕਿਸੇ ਤੇ ਗੋਲੀ ਮਾਰਤੀ, ਕਿਉਂਕਿ ਹਉਮੈ ਦੀ ਜਿਹੜੀ ਲੜਾਈ ਹੈਗੀ ਆ ਉਹ ਇੰਨੀ ਤਿੱਖੀ ਹੋ ਗਈ, ਇੰਨੀ ਅਗਰੈਸਿਵ ਹੋਈ ਹੋਈ ਆ ਪੰਜਾਬ ਦੇ ਵਿੱਚ। ਇੱਕ ਖਾਣ ਪੀਣ ਸਾਡਾ ਇਹੋ ਜਿਹਾ, ਇੱਕ ਪੋਲੀਟੀਕਲ ਮਾਹੌਲ ਜਿਹੜਾ ਨਾ ਉਹ ਬਲਦੀ ਤੇ ਤੇਲ ਪਾਉਂਦਾ। ਤੁਸੀਂ ਇੱਕ ਪਿੱਛੇ ਇੰਸੀਡੈਂਟ ਹੋਇਆ ਸੀ ਅਕਾਲੀ ਸਰਕਾਰ ਵੇਲੇ, ਤੁਸੀਂ ਯਾਦ ਹੋਣਾ ਤੁਹਾਡੇ, ਇੱਕ ਬੇਟੀ ਨੂੰ ਛੇੜਿਆ ਅੰਮ੍ਰਿਤਸਰ, ਉਹਦਾ ਪਿਓ ASI ਸੀ। ਤੁਸੀਂ ਵੇਖੋ ਵੀ ਬੰਦਿਆਂ ਨੂੰ ਪੁਲਿਸ ਦਾ ਡਰ ਵੀ ਨਹੀਂ ਸੀ, ਉਹਨਾਂ ਨੇ ਉਹਦੇ ਗੋਲੀਆਂ ਮਾਰਤੀਆਂ ਬੇਟੀ ਦੇ ਸਾਹਮਣੇ। ਆਪਾਂ ਨੇ ਉਹ ਕੇਸ ਜਾਣਦੇ ਹਾਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਮੈਨੂੰ ਲੱਗਦਾ ਉਹ ਸਜ਼ਾ ਵੀ ਹੋਈ ਆ, ਉਹ 'ਚ ਬੰਦੇ ਟਰੇਸ ਵੀ ਹੋ ਗਏ, ਅਹੁਦੇਦਾਰ ਵੀ ਸੀ ਕਿਸੇ ਵੱਡੀ ਸਿਆਸੀ ਪਾਰਟੀ ਦੇ। ਇਸ ਕਰਕੇ ਇਹ ਰਿਐਕਸ਼ਨ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਖਾਸ ਕਰਕੇ ਜਿਹੜੀਆਂ ਮੌਜੂਦਾ ਸਰਕਾਰ ਆ, ਇਹਨੇ ਹੋਰ ਚੱਕਵਾਂ ਕੰਮ ਕਰ ਦਿੱਤਾ। ਇਹ ਤਾਂ ਪਰਵਾਹ ਹੀ ਨਹੀਂ ਮਾਰਦੇ ਜੋ ਜੋ ਸਾਹਮਣੇ ਆ ਰਿਹਾ। ਤੇ ਉਹ ਹਜੇ ਫੇਰ ਵੀ ਕਿਤੇ ਨਾ ਕਿਤੇ ਗੱਲ ਨੂੰ ਲੁਕਾਉਂਦੇ ਸੀ ਜਾਂ ਉਸ ਗੱਲ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੇ, ਇਹ ਤਾਂ ਰਿਐਕਟ ਹੀ ਨਹੀਂ ਕਰਦੇ ਹੁਣ। ਇਹ ਕਹਿੰਦੇ ਹੋਈ ਜਾਣ ਦਿਓ, ਕੋਈ ਗੱਲ ਨਹੀਂ, ਮਰਦੇ ਆਮ ਲੋਕ ਮਰੀ ਜਾਣ ਦਿਓ, ਕਿਉਂਕਿ ਜਿਹੜੇ ਇਹਨਾਂ ਨੇ ਆਮ ਤੋਂ ਖਾਸ ਬਣਾਉਣੇ ਸੀ ਉਹ ਬਣਾ ਲਏ। ਇਸ ਕਰਕੇ ਬਹੁਤੇ ਇੱਕ ਗੱਲ ਹੋਰ ਜਿਹੜੀ ਖਾਸ ਕਰਕੇ ਜਦੋਂ ਸਮਾਜਿਕ ਵਰਤਾਰਾ ਅਸੀਂ ਵੇਖਦੇ ਹਾਂ ਨਾ, ਕਈ ਵਾਰ ਬੰਦੇ ਬਹੁਤ ਸਮਾਂ ਚੁੱਪ ਵੀ ਰਹਿੰਦੇ ਨੇ। ਛੋਟੀਆਂ ਛੋਟੀਆਂ ਗੱਲਾਂ ਅੱਜ ਕੱਲ੍ਹ ਟਰੈਵਲ ਬਹੁਤ ਕਰਦੀ ਆ ਗੱਲ। ਜੇ ਤੁਸੀਂ ਕਿਸੇ ਪ੍ਰਤੀ ਕੋਈ ਨਫ਼ਰਤ ਪੈਦਾ ਕਰੋਗੇ ਨਾ, ਸਿਆਸੀ ਬੰਦੇ ਜਿਹੜੇ ਹੈਗੇ ਨੇ ਉਹਦੀ ਵੇਟ ਕਰ ਲੈਂਦੇ ਨੇ, ਤੇ ਜਿਹੜੇ ਸਧਾਰਨ ਬੰਦੇ ਹੁੰਦੇ ਨੇ ਜਾਂ ਨਵੇਂ ਤੁਹਾਡੇ ਨਾਲ ਜੁੜੇ ਨੇ, ਸਿਆਸੀ ਵਰਕਰ ਦੇ ਤੌਰ ਤੇ ਵਿਚਰਦੇ ਨੇ, ਜਦੋਂ ਸੱਤਾ ਆ ਜਾਂਦੀ ਆ। ਹੁਣ ਉਗੋਕੇ ਵਾਲਾ ਜਿਹੜਾ ਐਪੀਸੋਡ ਸੀਗਾ, ਇਹਦੇ ਵਿੱਚ ਕਹਾ ਸੁਣੀ ਹੋਈ ਬੰਦੇ ਉੱਥੇ, ਹੁਣ ਸਿੱਧਾ ਤਾਂ ਕੀ ਕਿਸੇ ਨੇ ਐਮਐਲਏ ਨੇ ਜਾ ਕੇ ਕਿਸੇ ਪਰ ਹਮਲਾ ਕਰਨਾ ਹੁੰਦਾ, ਕਿਉਂਕਿ ਇੱਕ ਡੈਮੋਕ੍ਰੇਸੀ ਦਾ ਸਿਸਟਮ ਵੀ ਆ, ਚੁਣਿਆ ਹੋਇਆ ਨੁਮਾਇੰਦਾ। ਫਿਰ ਉਹ ਆਪਣੀ ਸੱਤਾ ਦੀ ਵਰਤੋਂ ਨੂੰ ਕਿਤੇ ਕੁਵਰਤੋਂ ਵਿੱਚ ਲਿਆਉਂਦੇ ਨੇ। ਫਿਰ ਜਦੋਂ ਬੰਦਿਆਂ ਨੂੰ ਖੜਾ ਕਰ ਲੈਂਦੇ ਨੇ ਖਿਲਾਫ ਤੁਹਾਡੇ, ਸਰਪੰਚੀ ਇਸੇ ਕੰਮ ਲਈ ਰੱਖੀ ਹੋਈ ਹੈ ਨਾ ਪਿੰਡਾਂ 'ਚ, ਹੋਰ ਸਰਪੰਚੀ ਦਾ ਵਿਕਾਸ ਤਾਂ ਬੀਡੀਓ ਵੀ ਕਰ ਸਕਦਾ ਹੈ, ਸਰਪੰਚੀ ਲੜਾਈ ਕਰਾਉਣ ਨੂੰ ਆ, ਪੰਚੀ ਦੇ ਸਰਪੰਚੀ। ਫਿਰ ਉਹ ਕਹਿੰਦਾ ਵੀ ਇਹਦੇ ਖਿਲਾਫ ਜਿਹੜੇ ਇਹਨੂੰ ਹਰਾਓ। ਪਹਿਲਾਂ ਹਰਾਉਂਦੇ ਨੇ, ਫਿਰ ਉਹ ਸ਼ਹਿ ਦਿੰਦੇ ਨੇ ਚੁੱਪ, ਯਾਨੀ ਚੁੱਪ ਦੀ ਸ਼ਹਿ ਜਿਹਨੂੰ ਕਹਿੰਦੇ ਆ, ਸਿਆਸੀ ਸ਼ਹਿ। ਅਗਲਾ ਕਹਿੰਦਾ ਸਰਕਾਰ ਆਪਣੀ ਆ ਯਾਰ, ਤੁਹਾਡੇ ਕਿ ਨਹੀਂ ਕਿਹੜਾ ਝਾਕ ਦੂ ਮੈਂ ਬੈਠਾ। ਚਾਹੇ ਉਹ ਸਧਾਰਨ ਤਰੀਕੇ ਨਾਲ ਹੀ ਕਹਿ ਦੇਣ, ਬੰਦੇ ਉਸ ਪਾਵਰ ਨੂੰ ਯੂਜ਼ ਚੰਗੇ ਪਾਸੇ ਕਰਨ ਦੇ ਮਿਸਯੂਜ਼ ਕਰ ਜਾਂਦੇ ਨੇ, ਤੇ ਉਹਦਾ ਨਤੀਜਾ ਜਿਹੜਾ ਅਗਲਾ ਕਹਿੰਦਾ ਐਮਐਲਏ ਆਪਣੀ ਪਿੱਠ ਤੇ ਆ ਯਾਰ, ਸਰਕਾਰ ਆਪਣੀ, ਐਸਐਚਓ ਆਪਣਾ, ਡੀਐਸਪੀ ਆਪਣਾ, ਠੀਕ ਆ। ਉਹ ਫਿਰ ਜਿਵੇਂ ਹੁਣ ਅਸਲੇ ਵਾਲੀ ਗੱਲ ਚੱਲੀ ਵੀ ਉਹ ਤਾਂ ਜਮ੍ਹਾਂ ਹੋਇਆ ਹੋਇਆ। ਇਹ ਇੱਕ ਐਂਗਲ ਜੁੜਦਾ। ਕਈ ਵਾਰ ਜਿਹੜੇ ਨੇ ਪੋਲੀਟੀਕਲ ਬੰਦੇ ਕਹਿੰਦੇ ਯਾਰ ਵਿਰੋਧੀ ਪਾਰਟੀ ਦੇ ਜਦੋਂ ਸੱਤਾ 'ਚ ਹੁੰਦੇ ਨੇ ਨਾ ਵੀ ਇਹਦੇ ਹਥਿਆਰ ਜਮ੍ਹਾਂ ਕਰਾਓ, ਇਹਦਾ ਮਤਲਬ ਪੁਲਿਸ ਨੂੰ ਇਸ ਗੱਲ ਦੀ ਸਮਝ ਹੁੰਦੀ ਆ, ਪੁਲਿਸ ਦੇ ਅਫਸਰਾਂ ਨੂੰ ਵੀ ਜਿਹੜੇ ਹਥਿਆਰ ਜਮ੍ਹਾਂ ਹੋ ਗਏ ਦੂਜੇ ਗਰੁੱਪ ਦੇ, ਤਾਂ ਇਹਦਾ ਮਤਲਬ ਕੋਈ ਨਾ ਕੋਈ ਘਟਨਾ ਵਾਪਰਨੇ ਵਾਲੀ ਹੈ, ਜਿਵੇਂ ਇਸ ਘਟਨਾ ਦੇ ਵਿੱਚੋਂ ਨਿਕਲਦੀਆਂ ਨੇ। ਇਸ ਕਰਕੇ ਇਹ ਪੱਖ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਸਾਡੇ ਸਮਾਜ ਵਿੱਚ ਚੱਲਦਾ। ਜਿਹੜੀ ਰਾਜਨੀਤਿਕ ਸ਼ਹਿ ਆ, ਇਹ ਵੀ ਕਾਰਾ ਕਰਾ ਕੇ ਹਟਦੀ ਆ, ਤੇ ਇਹ ਕਈ ਕਈ ਚੀਜ਼ਾਂ ਦੇ ਵਿੱਚ ਨਾਲ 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 ਚੱਲਦਾ।
ਤੁਸੀਂ ਬੜਾ ਇੰਪੋਰਟੈਂਟ ਇਹ ਤੁਸੀਂ ਮਸਲਾ ਟੱਚ ਕੀਤਾ, ਇਹ ਟੌਪ ਪੁਆਇੰਟ। ਇਹ 'ਚ ਕੀ ਤੁਸੀਂ ਕਹੋਗੇ ਵੀ ਉਹਨਾਂ ਦੇ ਅਸਲਾ ਜਿਹੜਾ ਜਮ੍ਹਾਂ ਕਰਵਾਇਆ ਗਿਆ। ਹੁਣ ਜਿਹੜੇ ਇਹ ਕਹਿ ਰਹੇ ਨੇ, ਜਿਹੜੀ ਦੂਜੀ ਧਿਰ ਸੀ, ਦੀਪੀ ਬਾਵਾ ਜਾਂ ਕੋਈ ਜਿੰਦਰ ਜਿਹਦਾ ਨਾਂ ਲਿਆ ਜਾ ਰਿਹਾ, ਉਹਨਾਂ ਚੋਂ ਕੋਈ ਇੱਕ ਬੰਦਾ ਉਹ ਸੀਗਾ ਜਿਸ ਦੀ ਵਾਈਫ ਨੂੰ ਸੁਖਵਿੰਦਰ ਦੀ ਮਾਤਾ ਨੇ 2018 ਦੇ ਸਰਪੰਚੀ ਦੇ ਵਿੱਚ ਹਰਾਇਆ। ਤਾਂ ਇਹਦੇ ਭਰਾ ਨੇ FIR ਦੇ ਵਿੱਚ ਇਹੀ ਇਲਜ਼ਾਮ ਲਾਏ ਨੇ ਕਿ 2018 ਦੀ ਚੋਣ ਹਾਰਨ ਤੋਂ ਬਾਅਦ ਉਦੋਂ ਲਗਾਤਾਰ ਉਦੋਂ ਤੋਂ ਹੀ ਸਾਡੇ ਖਿਲਾਫ ਇਹ ਕੁਛ ਨਾ ਕੁਛ, ਕੁਛ ਨਾ ਕੁਛ ਬੋਲਦੇ ਰਹਿੰਦੇ ਸੀ, ਕਰਦੇ ਰਹਿੰਦੇ ਸੀ ਤੇ ਸਾਨੂੰ ਦੇਖਣ ਦੀਆਂ ਧਮਕੀਆਂ ਦਿੰਦੇ ਸੀ। ਹੁਣ ਗੱਲ ਮਸਲਾ ਤਾਂ ਇਹ 2018 ਤੋਂ ਚੱਲ ਰਿਹਾ, ਪਰ ਗੱਲ ਇਹ ਵੀ ਆ, ਇੰਪੋਰਟੈਂਟ ਗੱਲ ਤਾਂ ਇਹ ਆ ਕਿ ਜਦੋਂ ਤੱਕ ਸੁਖਵਿੰਦਰ ਸਿੰਘ ਕੋਲ ਅਸਲਾ ਸੀ ਉਦੋਂ ਤੱਕ ਤਾਂ ਉਹ 'ਤੇ ਕੋਈ ਹਮਲਾ ਨਹੀਂ ਹੋਇਆ, ਕੋਸ਼ਿਸ਼ ਵੀ ਨਹੀਂ ਕੀਤੀ ਗਈ। ਪਰ ਜਦੋਂ ਸੁਖਵਿੰਦਰ ਦਾ ਅਸਲਾ ਜਮ੍ਹਾਂ ਹੋ ਗਿਆ ਉਦੋਂ ਤੇ ਹਮਲਾ ਹੋ ਗਿਆ। ਹਾਲਾਂਕਿ ਉਹ ਇਹ ਗੱਲ ਰੌਲਾ ਪਾ ਕੇ ਕਹਿੰਦਾ ਰਿਹਾ ਪੁਲਿਸ ਨੂੰ ਕਿ ਮੈਨੂੰ ਥ੍ਰੈਟ ਆ, ਮੇਰੇ ਪਿੱਛੇ ਬੰਦੇ ਲੱਗਦੇ ਆ, ਮੈਨੂੰ ਮੇਰਾ ਅਸਲਾ ਦਿੱਤਾ ਜਾਵੇ। ਉਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸੀ ਸੁਖਵਿੰਦਰ ਦਾ, ਪਰ ਬਾਵਜੂਦ ਇਸ ਦੇ ਉਹਦਾ ਅਸਲਾ ਜਮ੍ਹਾਂ ਕੀਤਾ ਗਿਆ। ਉਹਨੇ ਪੁਲਿਸ ਨੂੰ ਕਿਹਾ ਕਿ ਮੈਨੂੰ ਖਤਰਾ, ਵਾਰ-ਵਾਰ ਉਹ ਕਹਿੰਦਾ ਰਿਹਾ, ਪਰ ਉਹਦਾ ਅਸਲਾ ਨਹੀਂ ਦਿੱਤਾ ਗਿਆ। ਹੁਣ ਇਹ ਚੀਜ਼ ਤਾਂ ਕਿਸੇ ਨਾ ਕਿਸੇ ਪਾਸੇ ਸੰਕੇਤ ਦਿੰਦੀ ਹੈ ਨਾ।
ਉਹਦੇ ਵਿੱਚ ਗਗਨ ਇੱਕ ਗੱਲ ਹੈਗੀ ਆ ਜਿਹੜੀ ਆਪਾਂ ਸਮਝਦਾ, ਮੈਂ ਦੇਖ ਰਿਹਾ, ਜੇ ਆਪਾਂ ਟੇਢੀ ਅੱਖ ਨਾਲ ਤਿਰਛੀ ਨਜ਼ਰ ਨਾਲ ਦੇਖੀਏ ਗੱਲ ਨੂੰ, ਅਸਲ ਦੇ ਵਿੱਚ ਆਪਾਂ ਲੱਖ ਕਹੀ ਜਾਈਏ ਵੀ ਇਹਦੇ ਐਂਗਲ ਹੋਰ ਨੇ, ਪਰ ਰਾਜਨੀਤਿਕ ਪੱਖ ਮੈਂ ਵੀ ਸਮਝਦਾ ਨਹੀਂ ਹੈਗੇ, ਪਰ ਉਹ ਜੁੜਨਗੇ ਜ਼ਰੂਰ। ਕਿਉਂਕਿ ਜਦੋਂ ਤੁਸੀਂ ਕਿਸੇ ਮੌਜੂਦਾ ਚੁਣੇ ਹੋਏ ਐਮਐਲਏ ਨੂੰ, ਚਾਹੇ ਆਜ਼ਾਦ ਆ ਚਾਹੇ ਉਹ ਵਿਰੋਧੀ ਪਾਰਟੀ ਦਾ, ਇਹ ਤਾਂ ਹੈ ਮੌਜੂਦਾ ਸਰਕਾਰ ਦਾ, ਤੁਸੀਂ ਥੋੜ੍ਹੀ ਬਹੁਤੀ ਵੀ ਥ੍ਰੈਟ ਲੈਂਗੁਏਜ ਯੂਜ਼ ਕਰ ਲਈ ਤਾਂ ਪੁਲਿਸ ਨੂੰ ਜਦੇ ਕੰਨ ਖੜ੍ਹੇ ਹੋ ਜਾਂਦੇ ਵੀ ਜਿਹੜਾ ਅੱਜ ਇਹਨੂੰ ਬੋਲ ਰਿਹਾ, ਕਿਉਂਕਿ ਚੁਣਿਆ ਹੋਇਆ ਨੁਮਾਇੰਦੇ ਨਾਲ ਜੇ ਕੋਈ ਇਸ ਤਰ੍ਹਾਂ ਦਾ ਬਿਹੇਵ ਕਰੇਗਾ, ਉਹ ਕਹਿੰਦਾ ਜੀ ਅਸਲਾ ਜਮ੍ਹਾਂ ਕਰਾਓ, ਕੱਲ੍ਹ ਨੂੰ ਗੋਲੀ ਵੀ ਚੱਲ ਸਕਦੀ ਹੈ ਕਿਤੇ। ਤੇ ਪੋਲੀਟੀਕਲ ਬੰਦੇ ਜਿਹੜੇ ਜਦੋਂ ਸੱਤਾ ਦਾ ਤਵਾਜ਼ਨ ਉਹਨਾਂ ਦੇ ਹੱਥ ਹੁੰਦਾ, ਫਿਰ ਉਹ ਆਪ ਨਹੀਂ ਲੜਦੇ, ਫਿਰ ਉਹ ਪਿੰਡ 'ਚੋਂ ਦੇਖ ਲੈਂਦੇ ਨੇ ਵੀ ਜਿਹੜਾ ਸਾਨੂੰ ਬੋਲਿਆ ਇੱਥੇ ਪਿੰਡ 'ਚ ਵੀ ਇਹਦੇ ਵਿਰੋਧੀ ਹੋਣਗੇ, ਚਾਹੇ ਉਹ ਜਾਣਦੇ ਵੀ ਨਾ ਹੋਣ, ਕਿਸੇ ਨਾ ਕਿਸੇ ਦੇ ਥਰੂ ਯਾਰ ਬੁਲਾ ਕੇ ਲਿਆਓ ਇਹਦੇ ਖਿਲਾਫ ਬੰਦੇ ਕਿਹੜੇ ਨੇ।
ਬੰਦੇ ਸ਼ਿੰਗਾਰੇ ਜਾਂਦੇ ਨੇ।
ਹਾਂ ਬਿਲਕੁਲ ਬਿਲਕੁਲ, ਵੀ ਅਗਲਾ ਕਹਿੰਦਾ ਲਿਆਓ ਬੁਲਾ ਕੇ, ਬੈਠੇ, ਅਗਲਾ ਕਹਿੰਦਾ ਕੀ ਹਾਲ ਨੇ, ਅਗਲਾ ਕਹਿੰਦਾ ਬਾਈ ਜੀ ਉਹ ਅਗਲਾ ਚਾਰ ਗਾਲਾਂ ਉਹ ਕੱਢਦਾ, ਯਾਰ ਉਹ ਤਾਂ ਬੰਦਾ ਇਹੋ ਜਿਹਾ ਜੀ ਮਾੜਾ, ਸਾਡੇ ਮੂਹਰੇ ਤਾਂ ਜੀ ਉਹ ਬੋਲਦਾ ਨਹੀਂ ਹੈਗਾ। ਉਹ ਕਹਿੰਦਾ ਮੈਂ ਤੁਹਾਡੇ ਨਾਲ ਖੜ੍ਹਾ ਹੁਣ, ਠੀਕ ਆ, ਕੋਈ ਲੋੜ ਹੋਵੇ ਮੈਨੂੰ ਦੱਸਿਓ। ਤੇ ਜਿਹੜੀ ਇਹ ਲੋੜ ਆ ਫਿਰ ਕਾਢ ਦੀ ਮਾਂ ਬਣ ਜਾਂਦੀ ਆ। ਫਿਰ ਬੰਦਿਆਂ ਨੂੰ ਜਿਹੜੀ ਇਸ ਪ੍ਰਕਾਰ ਦੀ ਹੱਲਾਸ਼ੇਰੀ ਸਿਆਸੀ ਤੌਰ 'ਤੇ ਮਿਲਦੀ ਆ, ਫਿਰ ਬੰਦੇ ਅਗਲਾ ਕਹਿੰਦਾ ਚੱਕ ਦਿਓ ਬੰਦਾ, ਕੋਈ ਫਰਕ ਨਹੀਂ ਪੈਂਦਾ, ਕੋਈ ਗੱਲ ਨਹੀਂ, ਆਪਣੇ ਨਾਲ ਖੜ੍ਹੇ ਨੇ। ਔਰ ਇਹ ਮੰਨੋ ਚਾਹੇ ਨਾ ਮੰਨੋ, ਅਸੀਂ ਪਿਛਲੀ 35 ਸਾਲ ਦੀ ਪੋਲੀਟਿਕਸ ਨੂੰ ਦੇਖ ਰਹੇ ਹਾਂ, ਜਦੋਂ ਸੋਝੀ ਸੰਭਲੀ ਆ, ਸਿਆਸੀ ਸ਼ੈ ਕਿਤੇ ਨਾ ਕਿਤੇ ਕੰਮ ਕਰਦੀ ਆ। ਨਹੀਂ ਸਧਾਰਨ ਬੰਦੇ ਦਾ ਜਾਂ ਤਾਂ ਬਹੁਤ ਹੀ ਬੰਦਾ ਦੁਖੀ ਹੋ ਜਾਵੇ ਜ਼ਿੰਦਗੀ 'ਚ ਵੀ ਯਾਰ ਮੈਂ ਤਾਂ ਹੁਣ ਮਰਨਾ ਹੀ ਆ, ਇਹਨੂੰ ਮਾਰ ਕੇ ਮਰੂੰ, ਉਸ ਪੱਧਰ 'ਤੇ ਕਤਲ ਹੁੰਦਾ, ਜਾਂ ਫਿਰ ਜਿਹੜੀ ਰਾਜਨੀਤਿਕ ਸ਼ੈ ਆ ਇਹ ਕਾਰਾ ਕਰਾਉਂਦੀ ਆ। ਠੀਕ ਆ ਜੀ, ਉਹਦੇ ਕਾਰਨ ਕੋਈ ਵੀ ਹੋਣ ਵੀ ਉਹ ਦੇਖੋ ਮੌਕੇ 'ਤੇ ਹਾਲਾਤ ਤਾਂ ਬਣਨੇ ਹੁੰਦੇ ਆ ਨਾ, ਵੀ ਉਹਨੇ ਉਹਨਾਂ ਦੇ ਪਰਿਵਾਰ ਬਾਰੇ ਕਹਿ ਦਿੱਤਾ ਜੀ, ਜਾਂ ਪੈਸਿਆਂ ਦਾ ਲੈਣ ਦੇਣ ਸੀ, ਇਹ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਕੇ ਜਦੋਂ ਫਿਰ ਉਹ ਜਿਹੜਾ ਮੌਕੇ ਵਾਰਦਾਤ 'ਤੇ ਜਿਹੜੇ ਹਾਲਾਤ ਬਣਦੇ ਨੇ, ਉਹਦੇ ਵਿੱਚ ਫਿਰ ਇਹ ਹੋਣਾ ਹੀ ਹੁੰਦਾ। ਅਤੇ ਅਸਲਾ ਅਗਲਾ ਕਹਿੰਦਾ ਵੀ ਜਮ੍ਹਾਂ ਕਰਾ ਕੇ ਰੱਖਿਓ ਜੀ ਇਹਦਾ, ਸਾਡੀ ਲੜਾਈ ਵੀ ਹੋ ਸਕਦੀ ਆ ਜੀ। ਠੀਕ ਆ, ਉਹ ਕਹਿੰਦਾ ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ, ਆਪਣੀ ਸਰਕਾਰ ਆ, ਕੋਈ ਗੱਲੇ ਨਹੀਂ ਯਾਰ, ਜਾਂ ਤੁਹਾਨੂੰ ਕਹਿ ਤਾ SHO ਦੀ ਕੀ ਜ਼ਰੂਰਤ ਆ, ਜਾਂ ਜਿਹੜਾ ਜਮ੍ਹਾਂ ਕਰਦਾ ਅਸਲੇ ਨੂੰ ਅਸਲੇ ਖਾਨੇ 'ਚ ਵੀ ਉਹ ਰਿਲੀਜ਼ ਕਰ ਦੇਵੇ। ਇਹ ਇੱਕ ਆਮ ਹੀ ਵਰਤਾਰਾ ਚੱਲਦਾ ਵਿਰੋਧੀਆਂ ਦੇ ਨਾਲ, ਇਹ ਅੱਜ ਨਹੀਂ ਹੈਗਾ। ਜੇ ਆਪਾਂ ਕਹੀਏ ਵੀ ਇਕੱਲਾ ਆਹ ਆਪ ਦੀ ਸਰਕਾਰ ਦਾ, ਚਾਹੇ ਤੁਸੀਂ ਵਿਰੋਧੀ ਵੀ ਹੋ, ਜਿਹੜੀ ਗੱਲ ਜਿਹੜੀ ਹੈਗੀ ਆ ਉਸ ਪ੍ਰਕਾਰ ਦੀ ਕਰਨੀ ਚਾਹੀਦੀ ਆ ਜਿਹੜੀ ਪਾਇਦਾਰ ਹੋਵੇ। ਕਾਂਗਰਸ ਦੀ ਸਰਕਾਰ 'ਚ ਵੀ ਚੱਲਦਾ ਰਿਹਾ, ਤੁਸੀਂ ਇਹ ਦੇਖੋ ਵੀ ਇੱਕ
ਮੈਂ ਬਾਈ ਉਹਨਾਂ ਤੇ ਆਉਣਾ, ਪਰ ਇੱਕ ਗੱਲ ਤੇ ਹੈਗੀ ਆ ਨਾ, ਜਦੋਂ ਤੱਕ ਹੁਣ ਜਿਹੜਾ ਬੰਦਾ ਆਇਆ ਮੱਥ ਕੇ ਮਾਰਨ ਆਇਆ, ਉਹਨੂੰ ਵੀ ਤਾਂ ਇਹ ਪਤਾ ਸੀ ਨਾ ਇਹਦੇ ਕੋਲੇ ਆਪਣਾ ਅਸਲਾ ਹੈਗਾ, ਪਰ ਇਸ ਵੇਲੇ ਮੌਕੇ ਤੇ ਇਹਦੇ ਕੋਲੇ ਹੈ ਨਹੀਂ, ਇਹਦੇ ਕੋਲੇ ਲਾਇਸੈਂਸੀ ਅਸਲਾ, ਪਰ ਇਹਦਾ ਜਮ੍ਹਾਂ ਹੋਇਆ ਵਿਆ। ਇਹ ਗੱਲ ਵੀ ਤਾਂ ਕਿਤੇ ਨਾ ਕਿਤੇ ਹਮਲਾਵਰਾਂ ਨੂੰ ਇਸ ਗੱਲ ਨੇ ਹੱਲਾਸ਼ੇਰੀ ਦਿੱਤੀ ਨਾ ਵੀ ਇਸ ਕੋਲੇ ਲਾਇਸੈਂਸੀ, ਪਰ ਇਹਦਾ ਜਮ੍ਹਾਂ ਕਰਵਾਇਆ ਹੋਇਆ, ਹੁਣ ਇਹ ਆਪਣਾ ਕੁਝ ਨਹੀਂ ਕਰ ਸਕਦਾ। ਕੀ ਜੇ ਸੁਖਵਿੰਦਰ ਕੋਲੇ ਉਸ ਵੇਲੇ ਆਪਣਾ ਅਸਲਾ ਹੁੰਦਾ, ਉਹ ਤੇ ਹਮਲਾ ਨਹੀਂ ਸੀ ਹੋ ਸਕਦਾ? ਇਹ ਇੰਨੀ ਕੁ ਗੱਲ ਤਾਂ ਪੱਕੀ ਹੈ।
ਨਹੀਂ, ਇਹ ਤਾਂ ਮੈਂ ਇਹ ਇੱਥੇ ਤਾਂ ਸਰਕਾਰ ਦਾ ਫੇਲੀਅਰ ਆ ਨਾ। ਮੈਂ ਦੇਖਿਆ ਜਿਹੜੇ ਪੁਲਿਸ ਅਫਸਰ ਨੇ ਨਾ, ਉਹ ਕਰਨ ਕੀ ਯਾਰ, ਪੋਲੀਟੀਕਲ ਧੱਕੇ ਚੜ੍ਹੇ ਹੋਏ ਨੇ, ਉਹ ਚਾਹੁੰਦੇ ਹੋਏ ਵੀ ਜਾਂ ਤਾਂ ਫਿਰ ਤੁਸੀਂ ਦੋਨੇ ਤਰ੍ਹਾਂ ਦਾ ਜਮ੍ਹਾਂ ਕਰਾ ਲਓ ਜਾਂ ਦੋਨੇ ਤਰ੍ਹਾਂ ਨੂੰ ਇਸ਼ੂ ਕਰ ਦਿਓ। ਫਿਰ ਇੱਕ ਡਰ ਬਣਿਆ ਰਹਿੰਦਾ ਵੀ ਬਾਈ ਜੇ ਮੈਂ ਗੋਲੀ ਚਲਾਈ ਨਾ ਤਾਂ ਸਾਹਮਣੇ ਵੀ ਚੱਲੂਗੀ। ਜਦ ਅਗਲੇ ਨੂੰ ਪਤਾ ਯਾਰ ਸਾਹਮਣੇ ਵਾਲਾ ਨਿਹੱਥਾ, ਵੱਧ ਤੋਂ ਵੱਧ ਇੱਟ ਮਾਰੂ ਚੱਕ ਕੇ, ਇੱਟ ਨਾਲ ਬੰਦਾ ਥੋੜ੍ਹਾ ਮਰਦਾ, ਬੰਦਾ ਇੱਧਰ ਉੱਧਰ ਹੋ ਜਾਂਦਾ, ਇੱਟ ਦਾ ਸਪੀਡ ਹੀ ਨਹੀਂ ਬਣਦੀ ਉਹ। ਤੇ ਜਦੋਂ ਨੇੜਿਓਂ ਰੱਖ ਕੇ ਅਗਲੇ ਨੇ ਸਿਰ 'ਚ ਮਾਰੀ ਗੋਲੀ ਤੇ ਉਹਨੂੰ ਰੋਕਣ ਵਾਲਾ ਹੀ ਕੋਈ ਨਹੀਂ। ਤੇ ਫਿਰ ਗੱਲ ਇਹ ਆ, ਮੈਂ ਉਹੀ ਕਹਿਣਾ ਵੀ ਰਾਜਨੀਤਿਕ ਸ਼ਹਿ ਜਿਹੜੀ ਹੈਗੀ ਆ ਨਾ, ਉਹ ਕਾਰਾ ਕਰਾ ਕੇ ਖੜਦੀ ਆ। ਤੇ ਉਹ ਕਹਿੰਦਾ ਵੀ ਚੱਕੀ ਹੋਈ ਲੰਬੜਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ। ਅਸੀਂ ਪੋਲੀਟੀਕਲ ਸਿਸਟਮ ਦੇ ਵਿੱਚ ਇਹ ਵੇਖਿਆ, ਬਹੁਤ ਨੇੜਿਓਂ ਵੇਖਿਆ ਵੀ ਬੰਦੇ ਲੜਦੇ ਕਿਵੇਂ ਨੇ, ਬੰਦੇ ਮਰਦੇ ਕਿਵੇਂ ਨੇ। ਬੰਦਿਆਂ ਦੀ ਲੜਾਈ ਵੱਡੇ ਬੰਦਿਆਂ ਦੀ ਹੁੰਦੀ ਆ, ਉਹ ਸ਼ਾਮ ਨੂੰ ਇਕੱਠੇ ਹੋ ਜਾਂਦੇ ਨੇ ਕਿਤੇ ਨਾ ਕਿਤੇ, ਕਈ ਵਾਰ ਪਾਰਟੀਆਂ ਬਦਲ ਕੇ ਇਕੱਠੇ ਹੋ ਜਾਂਦੇ ਨੇ, ਪਰ ਜਿਹੜੇ ਛੋਟੇ ਲੈਵਲ ਦੇ ਵਰਕਰ ਹੁੰਦੇ ਨੇ ਬਸ ਫਿਰ ਉਹ ਇਸੇ ਲੜਾਈਆਂ ਦੇ ਵਿੱਚ ਸਾਰੀ ਜ਼ਿੰਦਗੀ ਲਈ ਉਲਝ ਜਾਂਦੇ ਨੇ। ਬਹੁਤ ਕੇਸ ਪੰਜਾਬ ਦੇ ਵਿੱਚ ਨੇ। ਔਰ ਕਈ ਵਾਰ ਇਸ ਲੜਾਈ ਦੇ ਵਿੱਚ ਜੇ ਕੋਈ ਬੰਦਾ ਸਿਆਣਾ ਹੋਵੇ, ਛੋਟੀ ਲੜਾਈ ਦੇ ਵਿੱਚ ਜੇ ਮਾੜੀ ਜਿਹੀ ਵੀ ਸਮਝ ਰੱਖਦਾ ਨਾ, ਫਿਰ ਉਹਦੇ ਨਾਲ ਵੱਡੇ ਬੰਦਿਆਂ ਨੂੰ ਵੀ ਰਗੜ ਦਿੰਦਾ। ਤੁਸੀਂ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਰਿਹਾ ਨਾ, ਉਹਦਾ ਕਤਲ ਹੋਇਆ ਨਿੱਕੀ ਜਿਹੀ ਲੜਾਈ ਤੋਂ। ਇਸ ਕਰਕੇ ਇਹ ਪੋਲੀਟੀਕਲ ਬੰਦਿਆਂ ਨੂੰ ਸੋਚਣਾ ਪਏਗਾ ਵੀ ਜੇ ਦੂਜੇ ਦੇ ਘਰ ਅੱਗ ਬਾਲੋਗੇ ਨਾ ਤਾਂ ਤੁਹਾਡੇ ਪੈਰ ਵੀ ਮਚਾਏਗੀ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਪੰਜਾਬੀ ਸਮਾਜ ਨੂੰ ਇਹ ਸੋਚਣਾ ਪਏਗਾ ਵੀ ਅਸੀਂ ਆਪਣੇ ਬੱਚਿਆਂ ਨੂੰ ਗਾਈਡਲਾਈਨ ਕਿੱਦਾਂ ਦੀ, ਯਾਨੀ ਅਸੀਂ ਸਬਰ ਕਰਨਾ, ਸੰਤੋਖ ਕਰਨਾ। ਤਾਂ ਜਿਹੜੀ ਹੁਣ ਖਾਸ ਕਰਕੇ ਨਵੀਂ ਪੀੜ੍ਹੀ ਆ ਜਾਂ ਸਾਡੇ ਏਜ ਦੇ ਬੰਦੇ ਨੇ, ਉਹ ਜਿਹਨਾਂ ਦੇ ਬੱਚੇ ਅੱਜ 20 ਸਾਲ ਦੇ, 25 ਸਾਲ ਦੇ ਨੇ, ਥਾਰ ਲੈ ਦਿਓ ਮੁੰਡੇ ਨੂੰ। ਅਸੀਂ ਇੱਕ ਮੈਨੂੰ ਇਹ ਲੱਗਦਾ ਵੀ ਇੱਕ ਨਵਾਂ ਫੁਕਰਪੁਣੇ ਦਾ, ਹਥਿਆਰਾਂ ਦੀ ਨੁਮਾਇਸ਼ ਦਾ ਕਲਚਰ ਜਿਹੜਾ ਅਡਾਪਟ ਕਰਨ ਜਾ ਰਹੇ ਹਾਂ, ਇਹ ਬਹੁਤ ਖਤਰਨਾਕ ਆ। ਇਹ ਕਲਚਰ ਜੇ ਤੁਸੀਂ ਆਪਣੇ ਮੁੰਡੇ ਨੂੰ ਇਹ ਸ਼ਹਿ ਦਿੰਦੇ ਆ ਵੀ ਚੱਕ ਦੇ ਤੇਰੇ ਪਿੱਛੇ ਮੈਂ ਬੈਠਾ, ਤਾਂ ਉਹ ਗੋਲੀ ਜਿਹੜੀ ਕਿਸੇ ਲਈ ਤੁਸੀਂ ਪ੍ਰਮੋਟ ਕਰ ਰਹੇ ਹੋ ਜੇ ਵੀ ਚੱਕ ਦੇ ਮੇਰੀ ਸ਼ਹਿ ਆ, ਉਹ ਤੁਹਾਡੇ ਸਿਰ 'ਚ ਵੀ ਵੱਜ ਸਕਦੀ ਹੈ। ਕਿਉਂਕਿ ਜਦੋਂ ਤੁਸੀਂ ਬੱਚੇ ਨੂੰ ਜਾਂ ਨੌਜਵਾਨ ਪੀੜ੍ਹੀ ਨੂੰ ਇਸ ਰਾਹ ਦੇ ਉੱਤੇ ਤੋਰੋਗੇ ਤਾਂ ਉਹ ਕਿਤੇ ਘਰ 'ਚ ਵੀ 20 ਵਾਰੀ ਧਕੜਤਾਂਸ ਹੋ ਜਾਂਦੀ ਆ, ਉਹ ਫਿਰ ਤੁਹਾਡੇ ਚਾਚੇ ਤਾਏ ਤੁਹਾਡੇ ਵੀ ਲੱਗ ਸਕਦੀ ਹੈ। ਇਸ ਕਰਕੇ ਇਸ ਤੋਂ ਬਚਣਾ ਚਾਹੀਦਾ। ਔਰ ਹੁਣ ਪੰਜਾਬ ਦੇ ਸਮਾਜ ਨੂੰ ਸਰਕਾਰ ਦੇ ਹੱਥ ਖੜ੍ਹੇ ਨੇ। ਸਰਕਾਰ ਨੇ ਤਾਂ ਸਿੱਧੂ ਮੂਸੇਵਾਲਾ ਮਰਾਤਾ, ਸਿਕਿਉਰਿਟੀ ਵਾਪਸ ਲੈ ਕੇ ਸ਼ੋਅ ਕਰਦੀ ਹੈ ਸਰਕਾਰ। ਤਾਂ ਸਰਕਾਰ ਸਰਕੂਰ ਦੇ ਪੱਲੇ ਕੁਛ ਨਹੀਂ। ਇਹ ਲੋਕਾਂ ਨੂੰ ਆਪ ਹੀ ਅਵੇਅਰ ਹੋਣਾ ਪੈਣਾ, ਸਹਿਣਸ਼ੀਲਤਾ ਰੱਖਣੀ ਪੈਣੀ ਆ। ਬਹੁਤੀਆਂ ਗੱਲਾਂ ਵੱਡਿਆਂ ਤੇ ਛੱਡ ਕੇ ਪੰਚਾਇਤੀ ਰੂਪ ਦੇ ਵਿੱਚ ਨਿਬੇੜ ਲੈਣੀਆਂ ਚਾਹੀਦੀਆਂ, ਨਾ ਕਿ ਅਸੀਂ ਇਹ ਫੁਕਰੇ ਬਣੀਏ ਵੀ ਥਾਰ ਮੇਰੇ ਥੱਲੇ ਆ ਤੇ ਡੱਬ 'ਚ ਮੇਰੇ ਪਿਸਟਲ ਲੱਗਿਆ, ਵੀ ਮੈਂ ਸਰਪੰਚ ਨੂੰ ਕੀ ਜਾਣਦਾ, ਮੈਂ ਉੱਥੇ ਫਲਾਣਾ ਲੰਬੜਦਾਰ ਚਾਹੇ 80 ਸਾਲ ਦਾ ਉਹਨੂੰ ਕੀ ਜਾਣਦਾ, 36 ਲੰਬੜਦਾਰ। ਜਦੋਂ ਆਹ ਕਹਿੰਦੇ ਆ ਨਾ ਤੁਸੀਂ ਵੀ 36 ਸਰਪੰਚ ਦੇਖੇ ਨੇ ਇੱਥੇ, ਇਹਦਾ ਮਤਲਬ ਫਿਰ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਫਿਰ ਉਹ ਚਾਹੇ ਭਗਵੰਤ ਮਾਨ ਦੀ ਸ਼ਾਹੀ ਹੋਵੇ, ਫਿਰ ਚਾਹੇ ਲਾਭ ਸਿੰਘ ਦੀ ਹੋਵੇ, ਸ਼ਾਇ ਤਾਂ ਸ਼ਾਹੀ ਹੁੰਦੀ ਆ। ਮੈਂ ਬਹੁਤ ਕੇਸਾਂ ਦੇ ਵਿੱਚ ਇਸ ਪ੍ਰਕਾਰ ਦੇਖਿਆ। ਪਰ ਇਹ ਜਿਹੜੀ ਅੱਗ ਆ ਨਾ, ਜੇ ਕਿਸੇ ਦਾ ਘਰ ਸੁੰਨਾ ਕਰੋਗੇ ਤਾਂ ਬਚੋਗੇ ਤੁਸੀਂ ਵੀ ਨਹੀਂ। ਮੈਂ ਬਹੁਤ ਕੇਸ ਪੰਜਾਬ ਦੇ ਵਿੱਚ ਡਿੰਪੀ ਚੰਦਭਾਨ ਵਰਗੇ ਚੰਗੇ ਮੁੰਡੇ ਸੀ ਜਿਹੜੇ ਇਸ ਰਾਹ ਦੇ ਉੱਤੇ ਜਾ ਕੇ ਤੁਰ ਗਏ, ਰੌਕੀ ਤੁਰ ਗਿਆ, ਜੈਪਾਲ ਤੁਰ ਗਿਆ, ਵਿੱਕੀ ਹੋਣੀ ਤੁਰ ਗਏ, ਸਪੋਰਟਸ ਪਰਸਨ। ਇਹ ਰਾਹ ਜਿਹੜਾ ਹੈਗਾ ਇਹ ਤੇ ਜਾਣਾ ਸੌਖਾ, ਮੁੜਨਾ ਬਹੁਤ ਔਖਾ, ਤੇ ਸਰਕਾਰਾਂ ਮੁੜ ਕੇ ਬਾਤ ਨਹੀਂ ਪੁੱਛਦੀਆਂ। ਤੇ ਮੇਰੀ ਨੌਜਵਾਨਾਂ ਨੂੰ ਵੀ ਅਪੀਲ ਆ ਵੀ ਯਾਰ ਇਸ ਰਾਹ ਦੇ ਉੱਤੇ ਨਾ ਤੁਰੋ। ਕਿਸੇ ਦੇ ਗੋਲੀ ਮਾਰਨ ਤੋਂ ਪਹਿਲਾਂ ਤੁਸੀਂ ਇਹ ਸੋਚ ਕੇ ਵੇਖੋ, ਤੁਹਾਨੂੰ ਕਿਸੇ ਦੀ ਸ਼ਹਿ ਵੀ ਆ ਜਾਂ ਕਿਸੇ ਦੇ ਕਹੇ ਤੇ ਜਿਹੜੇ ਸੁਪਾਰੀ ਲੈ ਕੇ ਵੀ ਕੰਮ ਕਰਦੇ ਆ, ਵੀ ਯਾਰ ਤੁਸੀਂ ਬੰਦਾ ਪੈਦਾ ਕਰ ਸਕਦੇ ਹੋ ਓਡਾ?
ਜੇ ਤੁਸੀਂ ਆਪਾਂ ਮਕਾਨ ਢਾਹ ਲਿਆ, ਜੇ ਆਪਾਂ ਆਪਣੀ ਸਮਰੱਥਾ ਨਾਲ ਵੀ ਆਪਾਂ ਨਵਾਂ ਬਣਾਉਣਾ ਤਾਂ ਢਾਉਂਦੇ ਹਾਂ, ਤੁਹਾਡੇ ਸਮਰੱਥਾ ਹੈਗੀ ਵੀ ਓਡਾ ਬੰਦਾ ਪੈਦਾ ਕਰਕੇ ਦੇ ਦੋਗੇ? ਉਹਦੇ ਹਾਲਾਤ, ਸਮਾਜਿਕ ਹਾਲਾਤ ਪਿੱਛੋਂ ਕੀ ਹੋਣਗੇ? ਇਸ ਕਰਕੇ ਪੰਜਾਬ ਦੇ ਵਿੱਚ ਮੈਂ ਉਤਸ਼ਾਹ ਬਹੁਤ ਆ, ਐਨਰਜੀ ਬਹੁਤ ਆ, ਪਰ ਜਿਹੜੀ ਪੇਸ਼ੈਂਸ ਆ ਉਹ ਕਿਤੇ ਨਾ ਕਿਤੇ ਮੈਨੂੰ ਮਾਈਨਸ ਹੁੰਦੀ ਦਿਖੀ ਆ। ਉਹਦਾ ਜਦੋਂ ਪੇਸ਼ੈਂਸ ਮਨਫੀ ਹੋਵੇਗੀ ਨਾ ਕਿਤੋਂ, ਤਾਂ ਫਿਰ ਜਿਹੜੇ ਹੈਗੀਆਂ ਇਨਸਾਨੀ ਕਦਰਾਂ ਕੀਮਤਾਂ ਖੋ ਜਾਂਦੀਆਂ ਨੇ ਤੇ ਜਿਹੜੇ ਆ ਕਤਲਾਂ ਦੇ ਰਾਹ ਨਿਕਲਦੇ ਨੇ।
ਅੱਛਾ ਬਈ, ਇਹ ਦੂਜੇ ਅਖੀਰ ਤੇ ਆ ਮੈਂ ਕਿ ਜਿਵੇਂ ਤੁਸੀਂ ਗੱਲ ਜਿਹੜੀ ਛੇੜੀ ਸੀਗੀ ਕਿ ਰਾਜਨੀਤੀ ਇਸ ਮਸਲੇ ਤੇ ਸੁਖਪਾਲ ਖਹਿਰਾ ਵੀ ਬੋਲਦੇ ਨੇ, ਕਾਂਗਰਸ ਦੇ ਪ੍ਰਧਾਨ ਵੀ ਰਾਜਾ ਵੜਿੰਗ ਵੀ ਬੋਲਦੇ ਨੇ, ਦੂਜੇ ਪਾਸੇ ਅਕਾਲੀ ਸੁਖਬੀਰ ਸਿੰਘ ਬਾਦਲ ਤਾਂ ਇੱਥੋਂ ਤੱਕ ਕਹਿ ਦਿੰਦੇ ਨੇ, ਕਹਿੰਦੇ ਪੰਜਾਬ ਗੈਂਗਲੈਂਡ ਬਣ ਗਿਆ। ਮਤਲਬ ਦੂਜੇ ਪਾਸੇ ਕਿਉਂਕਿ ਉਹ ਤੇ ਵਿਰੋਧੀ ਧਿਰਾਂ ਨੇ, ਉਹਨਾਂ ਨੇ ਤੇ ਕੋਈ ਮੌਕਾ ਛੱਡਣਾ ਨਹੀਂ ਹੁੰਦਾ। ਠੀਕ ਹੈ, ਹਾਲੇ ਤੇ ਉਹੀ ਗੱਲ ਆ ਵੀ ਇਹਦੇ ਪਿੱਛੇ ਕੋਈ ਸਿਆਸੀ ਪਾਰਟੀ ਆ, ਕੋਈ ਐਮਐਲਏ ਆ, ਉਹ ਤਾਂ ਹਾਲੇ ਸਾਰਾ ਜਾਂਚ ਦਾ ਵਿਸ਼ਾ ਗਾ, ਪਰ ਪਹਿਲਾਂ ਹੀ ਬੰਦੇ ਤੇ ਟੈਗ ਲਾ ਦੇਣੇ, ਹੋ ਸਕਦਾ ਉਹ ਹੋਵੇ ਵੀ ਨਾ, ਪਰ ਜੇ ਤੁਸੀਂ ਸਿਆਸੀ ਵਿਰੋਧੀ ਹੋ, ਪਹਿਲਾਂ ਹੀ ਕਿਸੇ ਬੰਦੇ ਤੇ ਟੈਗ ਲਾ ਦੋਗੇ ਤਾਂ ਅੱਗੇ ਅਗਲੇ ਦਾ ਵੀ ਪਰਿਵਾਰ ਆ, ਉਹਨੇ ਵੀ ਸਮਾਜ ਦੇ ਵਿੱਚ ਵਿਚਰਨਾ। ਇਹਨਾਂ ਸਿਆਸੀ ਪਾਰਟੀਆਂ ਬਾਰੇ ਕੀ ਕਹੋਗੇ ਤੁਸੀਂ, ਮਤਲਬ ਜਿਹੜੇ ਕਹਿੰਦੇ ਗੈਂਗਲੈਂਡ ਬਣਾਤਾ?
ਦੇਖੋ, ਇਹ ਕਹਿੰਦਾ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ। ਸੁਖਬੀਰ ਸਿੰਘ ਬਾਦਲ ਨੂੰ ਮੈਂ ਇੰਸੀਡੈਂਟ ਗਿਣਾ ਦੇਵਾਂ ਨਾ ਉਹਦੀ ਸਰਕਾਰ 'ਚ ਕੀ ਕੀ ਹੋਇਆ। 97 'ਚ ਪਹਿਲਾ ਮੁੰਡਾ ਮਾਰਤਾ ਸੀ ਪੁਲਿਸ ਨੇ ਅੰਦਰ ਜਾ ਕੇ, ਕਸ਼ਮੀਰ ਸਿੰਘ ਪੰਡੋਰੀ ਕਮਾਂਡ ਹੁਸ਼ਿਆਰਪੁਰ ਦਾ। ਇਹਦੀ ਸਰਕਾਰ ਇਹਨੇ ਉਹਨੂੰ ਵੈਰੀਫਾਈ ਕਰਾਇਆ? ਅੰਮ੍ਰਿਤਸਰ ਵਾਲਾ ਕੇਸ, ਫਰੀਦਕੋਟ ਵਾਲਾ ਕੇਸ, ਮੈਂ ਤਾਂ ਅਨੇਕਾਂ ਕੇਸ ਗਿਣਾ ਸਕਦਾ। ਤੇ ਜਿਹੜੀ ਇਹ ਲੁੰਗਲਾਣਾ ਨਾਲ ਤੁਰਿਆ ਫਿਰਦਾ, ਮੈਨੂੰ ਦੱਸ ਦਿਓ ਵੀ ਕਿਹੜਾ ਸਾਧ ਦਾ ਪੁੱਤ ਇਹਨਾਂ ਚੋਂ? ਇਹ ਸਾਰੇ ਇਸੇ ਥੈਲੇ ਦੇ ਵੱਟੇ ਕੱਟੇ ਨੇ ਨਾ। ਇਸ ਕਰਕੇ ਇਹ ਸੁਖਬੀਰ ਦਾ ਕਹਿਣਾ, ਇਹ ਤਾਂ ਮੈਨੂੰ ਇਹ ਲੱਗਦਾ ਵੀ ਆਪਣੀ ਉਹ ਨੈਤਿਕਤਾ ਉਹਦੀ ਮਰ ਗਈ। ਜਿਹੜੇ ਬੰਦੇ ਆਪ ਇਹ ਕੁਛ ਕਰਾਉਂਦੇ ਰਹੇ ਹੋਣ, ਬੜੀਆਂ ਚੀਜ਼ਾਂ ਨੇ, ਖਾਸ ਕਰਕੇ ਅਕਾਲੀ ਦਲ ਦੀ ਪੋਲਿਟਿਕਸ ਦੇ ਵਿੱਚ ਜਿਨ੍ਹਾਂ ਦੇ ਬੰਦੇ ਚਲੇ ਗਏ, ਉਹ ਕਹਾਣਾ ਵੀ ਚੁੱਪ ਦੇ ਰੂਪ 'ਚ ਦੱਸ ਦਿੰਦੇ ਨੇ ਵੀ ਸਾਡੇ ਨਾਲ ਬਾਈ ਆਹ ਹੋਇਆ, ਐਂ ਹੋਇਆ। ਇਹਦਾ ਮਤਲਬ ਸ਼ਹਿ ਤਾਂ ਸੀ ਨਾ ਕਿਤੇ। ਇਸ ਕਰਕੇ ਉਹ ਬੰਦਾ ਕੋਈ ਕਹੇ ਜਿਹੜਾ ਭਲਾ ਮਾਨਸ ਹੋਵੇ, ਸ਼ਰੀਫ ਹੋਵੇ, ਵੀ ਯਾਰ ਇਹ ਗਲਤ ਆ। ਪਰ ਜਿਹੜਾ ਬੰਦਾ ਆਪ ਇਹ ਕਹਾਣਾ ਵੀ 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ ਤੇ ਆਪ ਇਸ ਵਰਤਾਰੇ ਦਾ ਭਾਗੀਦਾਰ ਹੋਵੇ, ਤੇ ਉਹ ਇਹ ਗੱਲਾਂ ਕਹੇ, ਯਾਰ ਇਹ ਚੰਗੀਆਂ ਨਹੀਂ ਲੱਗਦੀਆਂ। ਠੀਕ ਆ, ਖਹਿਰਾ ਬੋਲਦਾ, ਖਹਿਰਾ ਪੰਜਾਬ ਦੇ ਮਸਲੇ ਚੱਕਦਾ, ਤੇ ਹੋਰ ਬੰਦੇ ਨੇ ਸਿਆਸੀ ਬੰਦਿਆਂ ਨੇ ਬੋਲਣਾ ਹੀ ਹੁੰਦਾ। ਉਹਨਾਂ ਦਾ ਕੰਮ ਤਾਂ ਇਹ ਆ ਵੀ ਤੇ ਉਹਨਾਂ ਨੇ ਮਾਪੇ ਤੈਨੂੰ ਘੱਟ ਰੋਣਗੇ, ਬਹੁਤੇ ਰੋਣਗੇ ਜਿਹੜੇ ਕਹਾਣਾ ਵੀ ਸਿਆਸੀ ਬੰਦੇ, ਮੈਂ ਤਾਂ ਹੁਣ ਕਹਿ ਦਿੰਦਾ ਸ਼ਬਦ ਤਾਂ ਕੋਈ ਹੋਰ ਸੀਗਾ, ਇਹ ਜ਼ਿਆਦਾ ਰੋਣਾ ਪਿੱਟਣਾ ਪਾਉਂਦੇ ਨੇ। ਹਜੇ ਪਰਿਵਾਰ ਨੂੰ ਅਸਲੀਅਤ ਦੀ ਗੱਲ ਦਾ ਪਤਾ ਹੁੰਦਾ। ਇਸ ਕਰਕੇ ਇਹਨਾਂ ਨੇ ਤਾਂ ਕਲੇਸ਼ ਜਿਹੜਾ ਹੈਗਾ ਉਹਦੇ ਚੋਂ ਆਪਣੀਆਂ ਸਿਆਸੀ ਰੋਟੀਆਂ, ਕਿਸੇ ਦਾ ਪੁੱਤ ਚਲੇ ਗਿਆ, ਕਿਸੇ ਦਾ ਪਿਓ ਚਲੇ ਗਿਆ, ਕਿਸੇ ਦਾ ਘਰ ਵਾਲਾ ਚਲੇ ਗਿਆ, ਉਹ ਲਿਆਓ ਵਾਪਸ, ਉਹਨੂੰ ਕੰਪਨਸੇਟ ਕਰੋ, ਫਿਰ ਤਾਂ ਤੁਸੀਂ ਹੈਗੇ ਆ ਵਿਜ਼ਨ ਵਾਲੇ ਲੀਡਰ। ਨਹੀਂ ਤਾਂ ਬਾਈ ਜੀ ਡਫਰਾਂ ਦੀ ਡਫਲੀ ਆ, ਵਜਾਈ ਜਾਓ, ਨੱਚੀ ਜਾਓ ਝਾਂਜਰਾਂ ਪਾ ਕੇ, ਕੋਈ ਗੱਲ ਨਹੀਂ, ਲੋਕ ਸਭ ਜਾਣਦੇ ਨੇ, ਤੁਹਾਡਾ ਵੀ ਲੋਕਾਂ ਨੇ ਦੇਖਿਆ ਵੀ ਕੀ ਕਰਦੇ ਰਹੇ ਆ ਤੁਸੀਂ। ਇਸ ਕਰਕੇ ਪੰਜਾਬ ਜਿਹੜਾ ਹੈਗਾ ਮੈਨੂੰ ਇਹ ਲੱਗਦਾ ਵੀ ਬੜੀ ਸੰਕਟਮਈ ਸਥਿਤੀ ਚੋਂ, ਔਰ ਇਸ ਸਰਕਾਰ ਨੇ ਜਿਵੇਂ ਕਹਿੰਦੇ ਵੀ ਚੋਟੀ ਤੇ ਲਿਆ ਤਾਂ ਕੰਮ, ਕੋਈ ਸਿਕਿਉਰਿਟੀ ਨਹੀਂ, ਕੋਈ ਪੁਲਿਸ ਤੇ ਕੰਟਰੋਲ ਨਹੀਂ। ਦਿੱਲੀ ਵਾਲੇ ਸਿਆਸੀ ਸਮਝ ਤੁਹਾਨੂੰ ਮੈਂ ਦੱਸਦਾ, ਮੈਨੂੰ ਕੋਈ ਮੇਰਾ ਮਿੱਤਰ ਮਿਲਿਆ, ਇਹਨਾਂ ਦਾ ਇੱਕ ਵੱਡਾ ਲੀਡਰ ਆ ਦਿੱਲੀ ਦਾ, ਉਹਦੇ ਨਾਲ ਉਹਦਾ ਸਿੱਧਾ ਰਾਬਤਾ, ਉਹਨੂੰ ਪੁੱਛ ਰਿਹਾ ਵੀ ਯਾਰ ਉਹ ਨਾਇਬ ਸਿੰਘ ਸੈਣੀ ਇੱਥੇ ਕੀ ਕਰਨ ਆਇਆ ਸੀ? ਇੰਨੀ ਕੁ ਉਹਦੀ ਸਮਝ ਆ, ਕਿਸੇ ਦੇ ਭੋਗ ਤੇ ਆਇਆ ਸੀ ਵੀ ਯਾਰ ਭੋਗ ਤੇ ਬੰਦਾ ਕੀ ਕਰਨ ਆਉਂਦਾ ਹੁੰਦਾ। ਤੇ ਇਹੋ ਜਿਹੀ ਸਮਝ ਦੇ ਮਾਲਕ ਜਦੋਂ ਪੰਜਾਬ ਦੀ ਸੱਤਾ ਦੇ ਵਿੱਚ ਬੈਠਣਗੇ ਤੇ ਫਿਰ ਬਾਈ ਜੀ ਮੈਨੂੰ ਨਹੀਂ ਲੱਗਦਾ ਵੀ ਪ੍ਰਸ਼ਾਸਨ ਇਹਨਾਂ ਕਤਲਾਂ ਨੂੰ ਰੋਕ ਸਕੇਗਾ। ਦੋਏ ਤਰ੍ਹਾਂ ਦੇ ਹੱਥ ਜਿਹੜੇ ਹੈਗੇ ਆ, ਔਰ ਇਸ ਗੱਲ ਦਾ ਹਜੇ ਹੋਰ ਨਿਚੋੜ ਨਿਕਲੇਗਾ। ਹੋ ਸਕਦਾ ਵੀ ਸਿੱਧੀ ਰਾਜਨੀਤਿਕ ਸ਼ੈ ਵੀ ਹੋਵੇ, ਇਹ ਵੀ ਨਿਕਲ ਸਕਦੀ ਹੈ ਗੱਲ। ਉਹ ਅਜੇ ਟੂ ਅਰਲੀ ਟੂ ਸੇ ਹੈਗਾ, ਪਰ ਮੈਨੂੰ ਇਹ ਲੱਗਦਾ ਵੀ ਇਨਵੈਸਟੀਗੇਸ਼ਨ ਸਾਨੂੰ ਹੋਣ ਦੇਣੀ ਚਾਹੀਦੀ ਆ, ਤੇ ਜੇ ਨਹੀਂ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਹੋਊਗੀ ਫਿਰ ਆਪਣੀ ਗੱਲ ਰੱਖਣੀ ਚਾਹੀਦੀ ਆ, ਫਿਰ ਵਿਰੋਧੀਆਂ ਨੂੰ ਵੀ ਰੱਖਣੀ ਚਾਹੀਦੀ ਆ, ਤੇ ਸਰਕਾਰ ਨੂੰ ਸਵਾਲ ਉੱਠਣੇ ਹੀ ਚਾਹੀਦੇ ਨੇ।
ਅੱਛਾ ਬਈ, ਜਿਹੜੀ ਤੁਸੀਂ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ ਕਿ ਆਰਗੇਨਾਈਜ਼ਡ ਕ੍ਰਾਈਮ ਨਹੀਂ ਹੈ ਯਾਰ, ਦੋ ਬੰਦੇ ਬੈਠੇ ਆ, ਇੱਕ ਨੇ ਮਤਲਬ ਹਮਲਾ ਕਰਤਾ। ਹੁਣ ਇਹ ਵੀ ਚੀਜ਼ ਆ ਵੀ ਠੀਕ ਹੈ, ਇਸ ਸਰਕਾਰ ਦੇ ਵਿੱਚ ਜਿਵੇਂ ਤੁਸੀਂ ਸ਼ੁਰੂ ਦੇ ਵਿੱਚ ਗੱਲ ਆਖੀ ਸੀ, ਸਿੱਧੂ ਮੂਸੇਵਾਲੇ ਵਰਗੇ ਦੇ ਕਤਲ ਹੋਏ ਨੇ, ਸਿਕਿਉਰਿਟੀ ਵਾਪਸ ਲਈ ਗਈ, ਉਹ ਪਬਲਿਸ਼ ਕੀਤੀ ਗਈ ਫੇਸਬੁੱਕ ਤੇ, ਉਹ ਸਾਰਾ ਪਾਇਆ ਗਿਆ, ਉਸ ਤੋਂ ਬਾਅਦ ਕਤਲ ਮੰਨਿਆ ਕਿ ਅਸੀਂ ਕੀਤੀ ਗਈ, ਠੀਕ ਆ, ਉਹ ਤੇ ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰ ਦੀ ਨਲਾਇਕੀ ਆ, ਪਰ ਜਦੋਂ ਐਡੇ ਐਡੇ ਉਹ ਕਤਲ ਹੋਏ, ਪਰ ਫਿਰ ਇਹੋ ਜਿਹੇ ਕਤਲ ਜਿਹੜੇ ਆਪਸੀ ਰੰਜਿਸ਼ ਨੇ, ਉਹ ਵੀ ਸਰਕਾਰ ਦੇ ਹਿੱਸੇ ਪੈਣ ਲੱਗ ਗਏ, ਉਹ ਕਿਉਂ ਹੋ ਗਏ?
ਦੇਖੋ, ਉਹਦੇ ਵਿੱਚ ਜਿਹੜੀ ਫਿਲਮ ਦਿਖਦੀ ਆ ਨਾ ਸਾਹਮਣੇ ਸਕਰੀਨ ਤੇ ਚੱਲਦੀ, ਉਹਦੇ 'ਚ ਕਰਨਲ ਬਾਠ ਵਾਲਾ ਮਾਮਲਾ, ਨਰਿੰਦਰ ਦੀਪ ਵਾਲਾ ਮਾਮਲਾ, ਸਿੱਧੂ ਮੂਸੇ ਵਾਲੇ ਦਾ ਕਤਲ, ਇਹ ਸਾਰੀਆਂ ਚੀਜ਼ਾਂ ਜੁੜਦੀਆਂ ਨੇ ਵਾਰ-ਵਾਰ ਜਿਹੜੀਆਂ ਗਲਤੀਆਂ। ਤੇ ਲੋਕਾਂ ਨੂੰ ਇਹ ਲੱਗਦਾ ਵੀ ਪੁਲਿਸ ਦਾ ਕੰਟਰੋਲ ਕੋਈ ਨਹੀਂ ਤੇ ਪੁਲਿਸ ਆਪ ਹੀ ਗੁੰਡਾ ਬਣੀ ਹੋਈ ਆ, ਸਟੇਟ ਦਾ ਇੱਕ ਸੰਦ ਬਣ ਕੇ ਵਿਚਰ ਰਹੀ ਆ। ਤੇ ਇਸ ਕਰਕੇ ਲੋਕਾਂ ਨੂੰ ਜਦੋਂ ਬੇਵਿਸ਼ਵਾਸੀ ਹੋ ਜਾਂਦੀ ਆ ਸਟੇਟ ਦੇ ਉੱਤੋਂ, ਫਿਰ ਉਹ ਹਰ ਐਲੀਗੇਸ਼ਨ ਤੁਹਾਡੀ ਝੋਲੀ ਪਾਉਣਗੇ, ਉਹ ਤੁਹਾਡੀ ਫੇਵਰ 'ਚ ਨਹੀਂ ਖੜਦੇ।
ਸਭ ਤੋਂ ਬੜੀ ਬੜੀ ਸੋਹਣੀ ਗੱਲ ਆ, ਸਭ ਤੋਂ ਵੱਡੀ ਗੱਲ ਤੇ ਬੇਵਿਸ਼ਵਾਸੀ ਆ ਸਰਕਾਰ ਤੋਂ, ਭਰੋਸੇਯੋਗਤਾ ਉੱਠੀ ਲੋਕਾਂ ਦੀ।
ਬਿਲਕੁਲ, ਕਿਉਂਕਿ ਸੀਐਮ ਦੀ ਆਪਣੀ ਕੋਈ ਤਾਕਤ ਹੀ ਨਹੀਂ ਹੈਗੀ, ਸੀਐਮ ਦੀ ਕੋਈ ਅਹੁਦੇ ਦੀ ਗਰਿਮਾ ਨਹੀਂ। ਸੀਐਮ ਸਾਹਿਬ ਤਾਂ ਸ਼ਾਮ ਨੂੰ ਆਪਣੇ ਗੋਲ ਹੋ ਕੇ ਪੈ ਜਾਂਦੇ ਨੇ। ਸਾਰਾ ਪੰਜਾਬ ਜਿਵੇਂ ਕਹਿੰਦੇ ਨੇ ਵੀ ਉਹ ਰੋਮ ਸੜ ਰਿਹਾ ਸੀ ਤੇ ਨੀਰੋ ਬੰਸਰੀ ਵਜਾ ਰਿਹਾ ਸੀ, ਉਹ ਸਥਿਤੀ ਬਣੀ ਹੋਈ, ਚਲਾਉਂਦੇ ਦਿੱਲੀ ਵਾਲੇ ਨੇ। ਅੱਜ ਉਹ ਮੈਂ ਸੀਐਮ ਸੁਣ ਰਿਹਾ ਸੀ, ਆਹ ਕੇਜਰੀਵਾਲ ਜਿਹੜਾ ਦਿੱਲੀਓਂ ਹਾਰਿਆ ਹੋਇਆ, ਗੋਆ 'ਚ ਕਹਿ ਰਿਹਾ ਜੇ ਗੁੰਡਾ ਰਾਜ ਬਣ ਗਿਆ ਆ, ਤੇਰੀ ਸਰਕਾਰ ਆ ਉਰੇ ਕੀ ਆ ਬਈ? ਤੂੰ ਲੋਕਾਂ ਨੂੰ ਮੂਰਖ ਸਮਝਣਾ ਬੰਦ ਕਰਨ। ਇਹਨਾਂ ਦਾ ਤਾਂ ਕੰਮ ਸਿਰਫ ਇੱਕ ਹੀ ਆ ਵੀ ਲੁੱਟ ਲਓ ਯਾਰ ਪੰਜਾਬ ਨੂੰ, ਬਸ ਪੈਸੇ ਇਕੱਠੇ ਕਰ ਲਓ। ਮੈਂ ਇਹਨਾਂ ਨੂੰ ਪੁੱਛਿਆ, ਇੱਕ ਮੇਰੇ ਮਿੱਤਰ ਬਹੁਤ ਨੇ, ਅਸੀਂ ਕੰਮ ਕਰਦੇ ਰਹੇ ਹਾਂ, ਮੈਂ ਕਿਹਾ ਯਾਰ ਤੁਹਾਡਾ ਫਿਊਚਰ ਪਲਾਨ ਕੀ ਆ ਆਮ ਆਦਮੀ ਪਾਰਟੀ ਦਾ? ਕਹਿੰਦਾ ਸਾਡਾ ਫਿਊਚਰ ਪਲਾਨ ਤਾਂ ਇਹ ਆ ਵੀ 5-4 ਸਾਲ ਅਸੀਂ ਪੈਸੇ ਇਕੱਠੇ ਕਰਾਂਗੇ, ਚਾਹੇ ਉਹ ਪੰਜਾਬ 'ਚ ਬਣ ਜਾਵੇ ਕਿਤੇ ਹੋਰ ਸਰਕਾਰ, ਹੁਣ ਤਾਂ ਪੰਜਾਬ ਤੇ ਹੈ ਨਾ ਇਕੱਲਾ, ਪੈਸੇ ਇਕੱਠੇ ਕਰਕੇ 5-7 ਸਾਲ ਸਾਡੇ ਕ੍ਰਾਈਸਿਸ 'ਚ ਲੰਘ ਜਾਣੇ ਆ, ਨਾ ਵੀ ਬਣੇ ਅਸੀਂ। ਕਹਿੰਦਾ ਇੰਨੇ ਨੂੰ ਲੋਕ ਭੁੱਲ ਭੱਲ ਜਾਂਦੇ ਨੇ, ਸਾਨੂੰ ਮੁੜ ਕੇ ਫਿਰ ਸੱਤਾ 'ਚ ਲਿਆ ਦੇਣਗੇ। ਆਹ ਤਾਂ ਇਹਨਾਂ ਦੀ ਸੋਚ ਆ ਯਾਰ। ਇਹ ਬੰਦੇ ਮੈਨੂੰ ਜਿਹਨੂੰ ਇਹ ਕਹਿੰਦੇ ਸੀ ਜੀ IFS ਰਿਹਾ, ਮੈਨੂੰ ਤਾਂ ਇਹਨਾਂ ਦੇ ਵਿਜ਼ਨ ਤੇ ਹਾਸੀ ਆਉਂਦੀ ਆ। ਹਾਂ, ਇਹ ਤਾਂ ਯਾਰ ਮੈਨੂੰ ਐਂ ਲੱਗਦਾ ਵੀ ਜਿਵੇਂ ਹੱਡਾ ਰੋੜੀ ਦੇ ਪ੍ਰਧਾਨ ਹੁੰਦੇ ਨੇ, ਇਹ ਵੀ ਅੱਜ ਰੇਟ ਵੱਧਦਾ ਅੱਜ ਘੱਟ ਆ। ਇਸ ਕਰਕੇ ਇਹਨਾਂ ਲੋਕਾਂ ਤੋਂ ਇਹ ਤਵੱਕੋ ਕਰਨੀ ਵੀ ਸਾਡੀ ਸਿਕਿਉਰਿਟੀ ਕਰ ਦੇਣ ਕਰਕੇ ਪੰਜਾਬ ਦੇ ਲੋਕਾਂ ਦੀ, ਇਹ ਨਹੀਂ, ਇਹ ਤਾਂ ਆਪਣੇ ਨੋਟ ਗਿਣਨ ਲੱਗੇ ਹੁੰਦੇ ਨੇ, ਠੀਕ ਆ, ਤੇ ਉਹ ਉਸ ਪਾਸੇ ਨੂੰ ਧਿਆਨ ਹੈਗਾ। ਤੇ ਦਿੱਲੀ ਦੇ ਇਹਨਾਂ ਨੇ ਭੱਜ ਵੀ ਜਾਣਾ 27 ਤੋਂ ਬਾਅਦ। ਇਸ ਕਰਕੇ ਲੋਕਾਂ ਨੂੰ ਆਪਣੀ ਸਿਕਿਉਰਿਟੀ ਦੇ ਆਪ ਹੀ ਪ੍ਰਬੰਧ, ਪੁਲਿਸ ਕਰੇ ਵੀ ਕੀ ਯਾਰ, ਪੁਲਿਸ ਦੇ ਹੱਥ ਬੰਨੇ ਹੋਏ ਨੇ। ਜਦੋਂ ਕਿਸੇ ਦਿੱਲੀ ਵਾਲੇ ਦਾ ਫੋਨ ਆ ਜਾਂਦਾ, ਉਹ ਥਰ ਥਰ ਕੰਬਦੇ ਨੇ, ਅਗਲਾ ਕਹਿੰਦਾ ਮੇਰੀ ਬਦਲੀ ਨਾ ਕਰ ਦੇਣ, SSP ਲੱਗਿਆ ਜਿਹੜਾ ਕੋਈ SP ਲੱਗਿਆ। ਇਸ ਕਰਕੇ ਹੁਣ ਜਿਵੇਂ ਪਠਾਨ ਮਾਜਰੇ ਵਾਲੇ ਇੰਸੀਡੈਂਟ 'ਚ ਹੋਇਆ, ਇਹਨਾਂ ਨੂੰ ਤਾਂ ਯਕੀਨ ਹੀ ਨਹੀਂ। ਪਠਾਨ ਮਾਜਰਾ ਵਿਚਾਰਾ ਚਲੇ ਗਿਆ ਇੱਥੋਂ, ਚਲੋ ਕੇਸ ਹੋ ਗਿਆ ਜੋ ਇਹਨਾਂ ਨੇ ਕਰਿਆ, ਉਹ ਭੱਜ ਗਿਆ ਇੱਥੋਂ। ਇਹਨਾਂ ਨੇ ਅਫਸਰ ਵੀ ਬਦਲਤੇ। ਇੰਨੀ ਬੇਯਕੀਨ ਸਰਕਾਰ ਨੂੰ ਆਪਣੇ ਅਫਸਰਾਂ ਤੇ ਯਕੀਨ ਨਹੀਂ ਵੀ ਯਾਰ ਇਹ ਸਾਡੇ ਲਈ ਕੰਮ ਕਰਨਗੇ। ਇਸ ਕਰਕੇ ਬੜਾ ਟੇਢਾ ਕੰਮ ਹੋਇਆ ਹੋਇਆ ਤੇ ਕਿਤੇ ਨਾ ਕਿਤੇ ਜਿਹੜਾ ਲਾ ਐਂਡ ਆਰਡਰ ਪੰਜਾਬ ਦੇ ਵਿੱਚ ਬਿਲਕੁਲ ਫੇਲ ਆ, ਤੇ ਇਹਦੇ ਵਿੱਚ ਜਿਹੜੀ ਸੈਂਟਰ ਦੀ ਸਰਕਾਰ ਆ ਨਾ, ਉਹਦਾ ਵੀ ਕਿਤੇ ਨਾ ਕਿਤੇ ਰੋਲ ਪਲੇ ਹੈਗਾ। ਉਹ ਕਹਾਉਣੀ ਚਾਹੁੰਦੀ ਆ ਲੋਕਾਂ ਦੇ ਮੂੰਹ ਤੋਂ, ਲੋਕ ਕਹਿਣ ਲੱਗ ਗਏ ਵੀ ਯਾਰ ਹੈ ਨਹੀਂ ਲਾ ਐਂਡ ਆਰਡਰ। ਤੇ ਪੰਜਾਬ ਯਾਰ ਇਕੱਲੇ ਬਿਜਲੀ ਦੇ ਫ੍ਰੀ ਬਿੱਲਾਂ ਤੇ ਨਹੀਂ ਜਿਉਂਦਾ, ਪੰਜਾਬ ਦੇ ਵਿੱਚ ਰੋਟੀ ਸਭ ਨੂੰ ਮਿਲਦੀ ਆ, ਚਾਹੇ ਕੋਈ ਕੰਮ ਕਰੇ ਚਾਹੇ ਨਾ ਕਰੇ। ਇਸ ਪ੍ਰਕਾਰ ਦੀ ਬਾਬੇ ਨਾਨਕ ਦੀ ਕਿਰਪਾ। ਹੁਣ ਮੇਰੀ ਤਾਂ ਬੇਨਤੀ ਸਰਕਾਰ ਨੂੰ ਵੀ ਇਹੀ ਆ ਵੀ ਯਾਰ ਕੋਈ ਲੋਕਾਂ ਲਈ ਮਾੜਾ ਮੋਟਾ ਹੰਬਲਾ ਮਾਰ, ਭਗਵੰਤ ਮਾਨ ਤੈਨੂੰ ਪਾਵਰ ਦਿੱਤੀ ਆ, ਨਾ ਕਿ ਅਸੀਂ ਕੇਜਰੀਵਾਲ ਨੂੰ ਦਿੱਤੀ ਆ। ਨਹੀਂ ਮੁੜ ਕੇ ਤੁਸੀਂ ਮੂਹਰੇ ਮੂਹਰੇ ਹੋਣਾ, ਇਹੀ ਲੋਕ ਤੁਹਾਡੇ ਪਿੱਛੇ ਹੋਣਗੇ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।